ਆ ਗਏ ਸੈਂਚਰੀ 3 ਰੁਪਏ ਕਿਲੋ, 3 ਰੁਪਏ ਕਿਲੋ, ਠੰਡੀ ਠਾਰ ਸੈਂਚਰੀ ਕਰਤੀ ਬਾਈ ਜੀ 3 ਰੁਪਏ ਕਿਲੋ। ਗਰਮੀਆਂ ਦੇ ਬਾਈ ਜੀ ਤੋਹਫੇ ਆ, ਸਕੂਲਾਂ ਦੀਆਂ ਛੁੱਟੀਆਂ ਵਾ, ਨਜ਼ਾਰੇ ਲੁੱਟੋ ਬਾਈ ਜੀ।
ਹਾਂ, ਸੌਦਾ ਕਰੀ ਜਾਂਦੇ ਬਾਈ, ਉਹ ਉੱਤੇ ਪਰਨਾ ਰੱਖ ਕੇ ਸੌਦਾ ਕਰਦੇ ਕਿ ਉਹਨੂੰ ਪਤਾ ਨਾ ਲੱਗ ਜੇ, ਅੰਦਰ ਖਾਤਾ ਹੀ ਸੌਦਾ ਹੋ ਜਾਣਾ ਤੇ ਇਹਨਾਂ ਨੂੰ ਅੱਖਾਂ ਮਟੱਕੇ ਨਾਲ ਹੀ ਸੌਦਾ ਹੋ ਜਾਣਾ, ਪਤਾ ਨਹੀਂ ਕਿਹੜੀ ਚੀਜ਼ ਦਾ ਕਰੀ ਜਾਂਦੇ। ਇਹਦਾ ਯਾਰ ਜਿਵੇਂ ਮੱਝਾਂ ਦੇ ਦਲਾਲ ਨਹੀਂ ਕਰਦੇ ਹੁੰਦੇ, ਉਹ ਕੰਮ ਹੋਇਆ ਪਿਆ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ ਆ ਤੇ ਅੱਜ ਤਾਜੇ ਤਾਜੇ ਰੇਟ ਤੁਹਾਨੂੰ ਬਾਈ ਵਿਖਾਉਣ ਆਇਆ। ਅੱਜ ਦੇ ਰੇਟ ਬਾਈ ਸ਼ਨੀਵਾਰ ਆ ਤੇ ਕੱਲ ਨੂੰ ਐਤਵਾਰ ਆ ਜਾਣਾ ਤੇ ਕੱਲ ਨੂੰ ਰੇਟ ਨਹੀਂ ਵਿਖਾਏ ਜਾਣੇ ਕਿਉਂਕਿ ਕੱਲ ਨੂੰ ਮੰਡੀ ਬੰਦ ਹੋਣੀ ਹੈ ਤੇ ਇਸ ਤੋਂ ਬਾਅਦ ਮਿਲਾਂਗੇ ਸੋਮਵਾਰ ਸਿੱਧੇ। ਅੱਜ ਦੇ ਰੇਟ ਤਾਜੇ ਤਾਜੇ ਵੇਖਦੇ ਆ ਬਾਈ ਕੀ ਚੱਲੀ ਜਾਂਦੇ। ਪਹਿਲੇ ਲਓ ਬਾਈ, ਪਹਿਲੇ ਨੰਬਰ ਤੇ ਕੁਆਲਿਟੀ ਅੰਬ ਦੀ ਵੇਖ ਲਓ, LFC top ਲਿਖਿਆ ਬਾਈ ਨੇ, S SSS ਪਾਇਆ ਹਨਾ। ਕੁਆਲਿਟੀ ਦਾ ਫਰਕ ਤੇ ਰੇਟ ਪੁੱਛਦੇ ਆ ਬਾਈ ਤੋਂ। ਕੁਆਲਿਟੀ ਵਿਖਾਈ ਭਲਾ ਕਿਵੇਂ, ਰੇਟ ਪੁੱਛੀਏ ਬਾਈ ਤੋਂ ਵੀ ਕੀ ਚੱਲੀ ਜਾਂਦਾ ਬਾਈ ਰੇਟ। ਇਧਰੋਂ ਅੰਬ ਦੀ ਕੁਆਲਿਟੀ ਵਿਖਾ ਦੀ ਚੱਕ ਕੇ। ਬਾਈ ਕੀ ਰੇਟ ਚੱਲਿਆ? ਸਸਤੇ ਹੋ ਗਏ ਕਿ ਕੁਆਲਿਟੀ ਦਾ ਫਰਕ ਬਾਈ? ਹੈ ਬਾਈ? ਅੱਛਾ, ਵਿਕਰੀ ਘਟ ਗਈ, 70 ਰੁਪਏ ਕਿਲੋ ਆ ਗਏ ਬਾਈ। ਆ ਵੀ ਸਾਰੇ ਉਹੀ ਆ, 70 ਰੁਪਏ ਕਿਲੋ। ਤੇ ਲੀਚੀ ਬਾਈ, ਲੀਚੀ ਬਹੁਤ ਮਿੱਠੀ ਆ ਮਿੱਤਰੋ, ਇਹ ਖਾ ਕੇ ਵੇਖੀ ਆ। ਇੱਧਰ ਨੂੰ ਕਰੀ ਕੈਮਰਾ। ਲੀਚੀ ਬਹੁਤ ਮਿੱਠੀ ਆ ਬਾਈ, ਹੁਣੇ ਖਾ ਕੇ ਵੇਖੀ। ਕੀ ਰੇਟ ਆ ਬਾਈ? 80 ਤੋਂ ਲੈ ਕੇ 90 ਰੁਪਏ ਤੱਕ ਵਿਕੀ ਹੈ। ਬਾਕੀ ਬਾਈ ਕੁਆਲਿਟੀ ਦਾ ਫਰਕ ਆ। ਤੇ ਅੰਗੂਰ ਬਾਈ ਇਹ ਸਟੋਰਾਂ ਵਾਲੇ ਆ ਨਾ, ਅੰਗੂਰਾਂ ਦਾ ਨੁਕਸਾਨ ਹੋ ਗਿਆ ਬਾਈਆਂ ਦਾ, ਹਾਲ ਵੇਖ ਲਓ ਯਾਰ ਤੁਸੀਂ। ਤੇ ਅੰਗੂਰ ਵਿਕਦੇ ਨੀ ਗੇ ਬਾਈ? ਵਿਕਦੇ ਨਹੀਂ ਪਏਗੇ। ਤੇ ਜੇ ਆਹ ਇਹੋ ਜਿਹਾ ਕਰੇਟ ਲੈਣਾ ਕੀ ਰੇਟ ਆ? 200 ਰੁਪਏ ਦੀ ਕਰੇਟ ਆ ਬਾਈ, ਲੁੱਟ ਲਓ। ਮੇਰਾ ਥੱਲੇ ਨੂੰ ਕਰੀ ਕੈਮਰਾ ਕਨੇ। ਇਹੋ ਜਿਹੇ ਅੰਗੂਰ ਆ ਬਾਈ ਇਹ ਤੇ 200 ਰੁਪਏ ਦੀ ਕਰੇਟ ਆ। ਤੇ ਕਿੰਨੇ ਕਿਲੋ ਆ ਬਾਈ? 10 ਕਿਲੋ ਆ ਬਾਈ ਇਹ, 200 ਰੁਪਏ ਦਾ ਕਰੇਟ ਮਿੱਤਰੋ। ਤੇ 20 ਰੁਪਏ ਕਿਲੋ ਅੰਗੂਰ ਤੁਹਾਨੂੰ ਯਾਰ ਕਿਹੜਾ ਬੰਦਾ ਦੇ ਦੂਗਾ ਦੱਸ। ਪਰ ਆਇਆ ਵੀ ਇਹ ਹੈ ਸਟੋਰਾਂ ਵਾਲੇ, ਤਾਜ਼ੇ ਨਹੀਂਗੇ ਬਾਈ, ਪਹਿਲਾਂ ਦੱਸ ਦਿੰਦੇ ਆ, ਇਹ ਤਾਜ਼ੇ ਅੰਗੂਰ ਨਹੀਂਗੇ, ਸਟੋਰਾਂ ਵਾਲੇ ਆ ਗਏ ਬਾਈ ਇਹ। ਆ ਜਾ ਕਰਾਂ ਜੀ। ਅੰਗੂਰ ਕਹਿੰਦੇ ਵਿਕਦੇ ਨਹੀਂਗੇ ਬਾਈ, ਤਾਂ ਕਰਕੇ ਮੰਦੇ ਆ। ਕੀ ਹਾਲ ਆ ਬਾਈ? ਕੇਲੇ ਕਰਦੇ ਅੱਜ?
ਕੇਲਾ ਵੀ ਗਿਆ 28 ਰੁਪਏ ਕਿਲੋ, 30 ਰੁਪਏ ਕਿਲੋ।
28 ਤੋਂ 30 ਰੁਪਏ ਕਿਲੋ ਕੇਲੇ ਜਿਹੜੇ ਬਾਈ ਚੱਲੀ ਜਾਂਦੇ ਆ। ਆ ਦੇ 28 ਤੋਂ 30 ਰੁਪਏ ਕਿਲੋ ਜਿਹੜੇ ਕੇਲੇ ਚੱਲੀ ਜਾਂਦੇ ਆ ਬਾਈ। ਕਰੀ ਅੰਦਰ ਨੂੰ ਇਹ ਸੌਦਾ ਕਰੀ ਜਾਂਦੇ ਬਾਈ, ਉਹ ਉੱਤੇ ਪਰਨਾ ਰੱਖ ਕੇ ਸੌਦਾ ਕਰਦੇ ਕਿ ਉਹਨੂੰ ਪਤਾ ਨਾ ਲੱਗ ਜੇ, ਅੰਦਰ ਖਾਤਾ ਹੀ ਸੌਦਾ ਹੋ ਜਾਣਾ ਤੇ ਇਹਨਾਂ ਨੂੰ ਅੱਖਾਂ ਮਟੱਕੇ ਨਾਲ ਹੀ ਸੌਦਾ ਹੋ ਜਾਣਾ, ਪਤਾ ਨਹੀਂ ਕਿਹੜੀ ਚੀਜ਼ ਦਾ ਕਰੀ ਜਾਂਦੇ। ਇਹਦਾ ਯਾਰ ਜਿਵੇਂ ਮੱਝਾਂ ਦੇ ਦਲਾਲ ਨਹੀਂ ਕਰਦੇ ਹੁੰਦੇ, ਉਹ ਕੰਮ ਹੋਇਆ ਪਿਆ। ਲੈ ਹੋ ਵੀ ਗਿਆ ਤੇ ਪਤਾ ਵੀ ਨਹੀਂ ਲੱਗਿਆ ਕਿ ਉਹਨੂੰ। ਅੰਬ ਬਾਈ ਕੀ ਕਰਤੇ? ਅੰਬ 40 ਰੁਪਈਏ ਬਾਈ, ਇਹ ਹੈਗਾ ਦਸਹਿਰੀ ਅੰਬ, ਵੇਖ ਸਕਦੇ ਮਿੱਤਰੋ ਕੁਆਲਿਟੀ ਵਧੀਆ ਕੁਆਲਿਟੀ ਆ। ਤੇ ਸੇਬ ਬਾਈ ਇੱਧਰ ਵਿਖਾਈ ਸੇਬ ਕੁਆਲਿਟੀ।
ਉਹ 2 ਨੰਬਰ ਪਿਆ ਮੀਡੀਅਮ।
ਆਹ ਅੰਗੂਰ ਥੋੜੇ ਵਧੀਆ, ਇਹ ਵੀ ਸਟੋਰ ਵਾਲੇ ਹੀ ਆ ਗਏ। ਇਹ ਕਿੰਨੇ ਦਾ ਕਰੇਟ ਆ? 600 ਦਾ ਰੁਪਈਏ ਦਾ ਕਰੇਟ ਆ। ਉਹ ਜ਼ਿਆਦਾ ਖਰਾਬ ਸੀਗੇ ਬਾਈ, ਇਹ ਕੁਆਲਿਟੀ ਚੰਗੀ ਆਂਦੀ। ਇਹ 600 ਦਾ 10 ਕਿਲੋ ਦਾ ਕਰੇਟ ਆ ਬਾਈ। ਇਹ ਸੇਬ ਦੀ ਕੁਆਲਿਟੀ ਵਿਖਾ ਦੀ। ਕੀ ਰੇਟ ਆ ਬਾਈ?
ਇਹ 700 ਦਾ ਡੱਬਾ ਜੀ।
700 ਦਾ ਡੱਬਾ, ਕਿੰਨੇ ਕਿਲੋ ਦਾ?
10 ਕਿਲੋ।
70 ਰੁਪਈਏ ਕਿਲੋ ਬਾਈ ਜਿਹੜੇ ਸੇਬ ਆ ਚੱਲੀ ਜਾਂਦੇ। ਆ ਜਾਓ ਕਰਾਂ ਦੀ ਕੁਆਲਿਟੀ ਚੈੱਕ ਕਰ ਲਿਆ ਕਰੋ ਬਾਈ। ਔਰ ਸੰਧ ਵਾਲਾ ਕੀ ਵਾਲਾ ਠੀਕ ਆ, ਕੀ ਬਣਾਈ ਜਾਂਦਾ ਸਬਜ਼ੀ ਅੱਜ? ਕਿਵੇਂ ਤੇਜ਼ ਆ ਕਿ ਕਿਵੇਂ ਮੰਦੀ ਹੋਈ ਮੰਡੀ?
ਬਾਈ ਹੁਣ ਨਹੀਂ ਤੇਜ਼ ਆ ਬਾਈ ਬਾਜ਼ਾਰ ਹੁਣ।
ਤੇਜ਼ ਹੀ ਚੱਲਣੀ ਆ।
ਹਾਂ, ਤੇਜ਼ ਹੀ ਚੱਲਣਾ ਬਾਈ ਹੁਣ।
ਤੇ ਰੇਟ ਬਾਈ ਟਮਾਟਰ?
ਰੇਟ ਹੁਣ ਟਮਾਟਰ 10 ਰੁਪਏ ਹੋਇਆ ਪਿਆ ਬਾਈ।
ਟਮਾਟਰ 10 ਰੁਪਏ ਕਿਲੋ। ਕੁਆਲਿਟੀ ਵਿਖਾ ਦੀ, ਐਨ ਵੱਡਾ ਵੱਡਾ ਟਮਾਟਰ, ਸੇ ਵਰਗਾ ਟਮਾਟਰ ਆ ਬਾਈ, ਸੇ ਜਿੱਡਾ ਟਮਾਟਰ ਆ, ਤੁਹਾਨੂੰ ਦੱਸ ਦਈਏ ਵੱਡਾ ਟਮਾਟਰ।
ਜਮਾ ਟੌਪ, ਜਮਾ ਟੌਪ ਹੈ ਬਾਈ। ਇਹ 10 ਰੁਪਏ ਕਿਲੋ ਹੋ ਚੁੱਕਾ।
ਤੇ ਵੰਗਾ ਬਾਈ?
ਵੰਗਾ ਵੇਚਦਾ ਵੀਰੇ 15।
ਵੰਗਾ 15 ਰੁਪਏ ਕਿਲੋ ਦੇ ਨੇੜੇ ਤੇੜੇ ਵਿਕੀ ਜਾਂਦਾ ਬਾਈ।
ਹਾਂਜੀ, ਇਹਦੇ ਜਿਵੇਂ ਦਾਣੇਦਾਰ ਭਿੰਡੀ ਹੈ, ਜਿਵੇਂ ਚੰਗੀ ਭਿੰਡੀ ਹੁਣ 35 ਰੁਪਏ ਵਿਕੀ ਜਾਂਦੀ ਹੈ ਵੀਰੇ।
ਭਿੰਡੀਆਂ ਜਿਵੇਂ ਇਹ ਤਾਂ ਥੋੜ੍ਹੀਆਂ ਜਿਹੀਆਂ, ਹਾਂ ਦਾਣੇਦਾਰ ਆ ਗਈ। ਚੰਗੀ ਭਿੰਡੀ ਬਈ 35 ਰੁਪਏ ਕਿਲੋ। ਟਿੰਡੋ
ਟਿੰਡੋ ਵਿਕੀ ਜਾਂਦੀ ਵੀਰੇ 40 ਰੁਪਏ, 35 40, 35 40।
ਵੱਧ ਗਿਆ ਰੇਟ 5 ਰੁਪਏ, ਕੋਈ 35 ਚੱਲੀ ਜਾਂਦਾ ਬਾਈ, ਕੋਈ 40 ਰੁਪਏ ਕਿਲੋ ਚੱਲੀ ਜਾਂਦਾ, ਕੁਆਲਿਟੀ ਸਿਰ ਤੇ।
ਹਾਂਜੀ ਹਾਂਜੀ ਹਾਂਜੀ।
ਉਹ ਬਤਾਉ।
ਇਹ ਅੱਜ 25 ਵੀ ਵਿਕ ਗਿਆ ਵੀਰੇ, ਇਹ 25 ਵੀ ਵਿਕ ਗਿਆ ਅੱਜ।
ਅੱਛਾ, ਅੱਜ 25 ਰੁਪਏ ਵਗ ਗਿਆ ਹੈ।
ਹਾਂਜੀ, ਕੁਆਲਿਟੀ ਟੌਪ ਹੈ।
ਕੁਆਲਿਟੀ ਵਿਖਾ ਦਿਆ ਕਰ ਹੈ। 25 ਰੁਪਏ ਕਿਲੋ ਦੇ ਨੇੜੇ ਤੇੜੇ ਬਾਈ ਜਿਹੜਾ ਦਾ ਰੇਟ ਚੱਲੀ ਜਾਂਦਾ ਸਿਰੇ ਦੀ ਕੁਆਲਿਟੀ ਦਾ।
ਹਾਂਜੀ, ਇਹ ਜਮਾ ਸਿਰੇ ਦੀ ਕੁਆਲਿਟੀ ਵੀਰੇ।
ਇਹ ਦੇਸੀ ਕੀ ਕਰਦੀਆਂ ਫਲੀਆਂ?
ਇਹ ਵੀਰੇ ਚੰਗੀ ਕੁਆਲਿਟੀ ਜਮਾ 90 100 95।
ਅੱਛਾ, ਪਹਿਲਾਂ 80 ਸੀਗੀ, ਉਦੋਂ 90 ਤੇ 100 ਬਾਈ ਇਹ ਹੋ ਗਈ ਹੈ, ਯਾਨੀ 100 ਰੁਪਏ ਕਿਲੋ ਨੂੰ ਹੋ ਗਈ ਆ ਬਾਈ।
ਹਾਂਜੀ, 80 ਸੀਗੀ ਇਹ ਜਮਾ ਕੁਆਲਿਟੀ। ਹਾਂਜੀ, 100 ਰੁਪਏ।
ਤੇ ਕੱਦੂ ਦਾ ਰੇਟ ਪਤਾ ਅੱਜ?
ਕੱਦੂ ਅੱਜ ਵਿਕਿਆ ਵੀਰੇ 50 ਰੁਪਏ ਨਾ, 50 ਰੁਪਏ ਵਿਕਿਆ ਵੀਰੇ।
50 ਹੋ ਗਿਆ, ਪਹਿਲਾਂ 45 ਸੀ ਬਾਈ, 40 ਸੀਗਾ, 50 ਰੁਪਏ ਕਿਲੋ ਕੱਦੂ ਹੋ ਗਿਆ।
ਹਾਂਜੀ, ਇਹ ਟੌਪ ਦਾ ਰੇਟ ਵੀਰੇ 50 ਹੋ ਗਿਆ।
ਸਾਰੀ ਜਿਹੜੀ ਸਬਜ਼ੀ ਆ ਬਾਈ ਮਹਿੰਗੀ ਹੋਈ ਜਾਂਦੀ ਆ ਹਨਾ, ਦਿਨੋਂ ਦਿਨ ਬਾਈ ਮਹਿੰਗੀ ਹੋਈ ਜਾਂਦੀ ਆ।
ਹਾਂ, ਮਹਿੰਗੀ ਹੋਈ ਜਾਂਦੀ ਵੀਰੇ, ਖੇਤਾਂ ਦੇ ਵਿੱਚ ਸੌਦੇ ਮਿਲਦੇ ਨਹੀਂ ਪਏਗੇ।
ਜਮਾ ਹੁਣ ਤਾਂ ਮੈਨੂੰ ਲੱਗਦਾ ਟਾਪ ਤੇ ਖੜਾ ਰੇਟ ਹਨਾ, ਟਾਪ ਤੇ ਰੇਟ ਖੜਾ।
ਹਾਂਜੀ ਹਾਂ ਵੀਰੇ, ਕਹਿਣਾ ਵੀਰੇ ਗਰਮੀ ਪੈ ਗਈ, ਖੇਤਾਂ ਵਿੱਚ ਸੌਦੇ ਨਾ ਇੱਥੇ ਆਉਂਦੇ ਨਹੀਂ ਪਏਗੇ।
50-50 ਰੁਪਏ ਬਾਈ ਜਿਹੜੇ ਕਿਲੋ ਤੁਸੀਂ ਕੱਦੂ ਆ, ਉਹ ਤੁਸੀਂ ਹਿਸਾਬ ਕਿਤਾਬ ਲਾ ਲਿਓ ਵੀ ਕਿੰਨਾ ਰੇਟ ਚੱਕਿਆ ਪਿਆ ਐਤਕੀ ਸਬਜ਼ੀ ਦਾ ਹੈ।
ਹਾਂ ਹਾਂ, 50 ਰੁਪਏ।
50 ਹੋ ਗਿਆ, ਉਦੋਂ ਸੀਗਾ 40-45 ਰੁਪਏ, ਅੱਜ ਹੋ ਗਿਆ 50 ਰੁਪਏ,
ਹੁਣ ਪਿਛਲੇ ਸਾਲ ਦੀ ਆਪਾਂ ਗੱਲ ਕਰੀਏ ਤਾਂ 5 ਰੁਪਏ ਕੱਦੂ ਕੋਈ ਚੱਕਦਾ ਹੀ ਪਿਆ ਸੀਗਾ।
5 ਰੁਪਏ ਆਹ ਰੁੱਤ 'ਚ।
ਹਾਂ, ਆਹ ਰੁੱਤ ਦੇ ਵਿੱਚ ਪਿਛਲੇ ਸਾਲ ਦੀ ਗੱਲ।
ਇਸ ਹਿਸਾਬ ਨਾਲ ਤਾਂ ਯਾਰ 10 ਗੁਣਾ ਰੇਟ ਜ਼ਿਆਦੇ।
ਹਾਂ, 10 ਗੁਣਾ ਜ਼ਿਆਦਾ ਰੇਟ ਮਿਲ ਗਿਆ।
5 ਰੁਪਏ ਕੋਈ ਕੱਦੂ ਚੱਕਦਾ ਨਹੀਂ ਸੀਗਾ।
ਹਾਂ,
ਪਿਛਲੀ ਵਾਰੀ ਮੈਂ ਨਾ ਗਰਮੀ ਘੱਟ ਪਈ ਹਨਾ ਆਹ ਰੁੱਤ 'ਚ, ਹਾਂ ਮੀਂਹ ਪੈਂਦੇ ਰਹੇ ਹਨਾ।
ਪਿਛਲੇ ਵਾਰ ਮੀਂਹ ਪੈਂਦੇ ਰਹੇ ਆ ਬਾਈ, ਤੇ ਹਾਂ ਉਹਦੇ ਕਰਕੇ।
ਸਬਜ਼ੀ ਉਦੋਂ ਖਰਾਬ ਨਹੀਂ ਹੋਈ ਸੀ ਬਈ, ਐਤਕੀ ਸਬਜ਼ੀ ਜਿਹੜੀ ਹੈ ਜ਼ਿਆਦਾ ਖਰਾਬ ਹੋਈ ਜਾਂਦੀ।
ਹਾਂ, ਐਤਕੀ ਗਰਮੀ ਕਰਕੇ ਜ਼ਿਆਦਾ ਖਰਾਬ ਹੋਈ ਆ। ਮੀਂਹ ਜਿਹੜਾ ਹੁੰਦਾ,
ਚਿੱਬੜ,
ਇਹ ਜਿਹੜਾ ਸਿਰੇ ਦਾ ਟੌਪ ਵੀਰੇ, ਉਹ 40 ਰੁਪਏ ਵਿਕਿਆ, ਜਿਵੇਂ ਬਰੀਕ ਬਰੀਕ ਰਾਹ ਚ ਜਿਵੇਂ ਆ ਹੁਣ 30 35 ਇਹ।
ਹਾਂ ਠੀਕ ਆ। ਜਿਹੜਾ ਮੋਟਾ ਚਿੱਬੜ ਇਹਦਾ ਰੇਟ ਘੱਟ ਹੁੰਦਾ, ਇਹ 30-35 ਹੈ ਨਾ, ਠੀਕ ਆ।
ਹਾਂ, ਉਸ ਤੋਂ ਜਿਵੇਂ ਮੋਟਾ।
ਤੇ 40 ਰੁਪਏ ਕਿਲੋ ਬਈ ਜਿਹੜੇ ਚਿੱਬੜ ਚੱਲੀ ਜਾਂਦੇ ਆ ਅੱਜ ਦਾ ਰੇਟ ਤਾਜ਼ਾ।
ਹਾਂ ਹਾਂ ਬਾਪੂ, ਹਾਂ ਆ ਪਾਲ।
ਠੀਕ ਆ ਭਰਾ।
ਠੀਕ ਹੈ ਵੀਰੇ, ਹੋਰ ਚਾਹ ਪਈ ਵੀਰੇ?
ਹਾਂ ਇੱਧਰ ਹੋਰ ਨਾ, ਮਿਹਰਬਾਨੀ ਬਾਈ ਬਹੁਤ ਬਹੁਤ, ਪੁੱਛ ਲੈ ਇੰਨਾ ਹੀ ਬਹੁਤ ਆ। ਅੱਜ ਭਿੰਡੀ ਭਿੰਡੀ ਹੋਈ ਬਾਈ ਇਹ ਦੁਨੀਆ, ਭਿੰਡੀ ਦੀ ਕੁਆਲਿਟੀ ਲੈ ਲਈ ਸਾਰੀ ਹੈ। ਤੇ ਚੌਲੇ ਕੀ ਵਾਲਾ ਬਾਈ? ਹੋਰ ਠੀਕ ਆ ਭਰਾ, ਆਪਣਾ ਸੌਦਾ ਪਿਆ ਸਾਰਾ।
ਠੀਕ ਹੈ, ਠੀਕ ਹੈ, ਵਧੀਆ ਬਾਈ। ਹਾਂ ਹਾਂ, ਆਪਣਾ ਹੀ ਆ ਸੌਦਾ ਬਾਈ।
ਭਿੰਡੀ ਕੀ ਕਰਤੀ ਅੱਜ? ਜਿਹੜੀ ਟੌਪ ਦੀ ਭਿੰਡੀ ਰੇਟ 30-35 ਰੁਪਏ ਜਿਹੜੀ ਬਾਈ ਭਿੰਡੀ ਚੱਲੀ ਜਾਂਦੀ।
ਭਿੰਡੀ ਅੱਜ 30-35 ਰੁਪਏ ਚੱਲਦੀ ਹੈ ਅੱਜ। ਹਾਂ ਬਾਈ,
ਇੱਧਰ ਕੁਆਲਿਟੀ ਵਿਖਾ ਦੀ ਵਾਲੀ। ਹਾਂ ਆਹ 30-35 ਵਾਲੀ ਕਿ ਕਿਹੜੀ 30 35?
ਹਾਂ ਹਾਂ, ਇਹੀ ਹੈ ਬਾਈ, 35 ਰੁਪਏ।
ਇਹ 30-35 ਰੁਪਏ ਵਾਲੀ ਆ ਬਾਈ ਭਿੰਡੀ ਇਹ।
ਹਾਂ,
ਤੇ ਬਾਈ ਆਹ ਦੇਸੀ ਫਲੀਆਂ ਜਮਾਂ
ਦੇਸੀ ਫਲੀ ਵੀਰੇ 80-90 ਰੁਪਏ ਚੱਲੀ ਜਾਂਦੀ।
80-90 ਰੁਪਏ ਕਿਲੋ ਬਾਈ, ਜਿਹੜਾ 90 ਰੁਪਏ ਕਿਲੋ ਤੱਕ ਰੇਟ ਪਹੁੰਚ ਗਿਆ। ਉਦੋਂ ਸੀਗਾ 80 ਰੁਪਏ, ਇੱਧਰ ਨੂੰ ਹੋ ਜਾਈਏ ਮਾੜਾ ਜਿਹਾ।
ਹਾਂ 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 ਬਾਈ,
ਤੇ ਚੌਲੇ ਬਾਈ
ਚੌਲਾ ਵੀ ਬਾਈ 60-65 ਰੁਪਏ ਚੱਲੀ ਜਾਂਦਾ।
60-65 ਰੁਪਏ ਕਿਲੋ ਬਾਈ ਜਿਹੜਾ ਚੌਲਾ ਚੱਲੀ ਜਾਂਦਾ।
ਹਾਂ ਹਾਂ,
ਕੁਆਲਿਟੀ ਨੇੜੇ ਵਿਖਾ ਦੀ। ਕਿਹੜਾ ਪਿੰਡ ਆ ਬਾਈ ਆਪਣਾ?
ਕੁਆਲਿਟੀ ਸੰਧਵਾਂ ਵੀਰੇ ਆਪਣਾ।
ਸੰਧਵਾਂ। ਟਮਾਟਰ ਵੀ ਆਪਣੇ ਪਏ, ਇਹਨਾਂ ਦਾ ਕੀ ਚੱਲਦਾ ਰੇਟ?
ਟਮਾਟਰ ਵੀ ਆਪਣੀ ਹੈ। ਇਹ 12 ਤੋਂ 15 ਤੱਕ।
ਇਹ ਚੱਲੀ ਜਾਂਦੇ ਬਾਈ 12 ਰੁਪਏ 13 ਰੁਪਏ ਹਨਾ, 10 ਤੋਂ ਸ਼ੁਰੂ ਹੋ ਕੇ ਇਹਦੇ ਵਿੱਚ 7-8 ਵੀ ਵਾਲੀ ਕੁਆਲਿਟੀ ਵੀ ਹੈਗੀ ਆ, ਕੁਆਲਿਟੀ ਦੇ ਹਿਸਾਬ ਨਾਲ 12-13 ਰੁਪਏ।
ਹਾਂ, ਕੁਆਲਿਟੀ ਦੇ ਹਿਸਾਬ ਨਾਲ।
ਤੇ ਆਹ ਬਾਈ ਤਰਾਂ ਤਰਾਂ ਚੱਲੀ ਜਾਂਦੀਆਂ ਬਾਈ 10 ਰੁਪਏ ਕਿਲੋ ਦੇ ਨੇੜੇ ਤੇੜਾ ਤਰਾਂ ਚੱਲੀ ਜਾਂਦੀਆਂ, ਤੇ ਹੋਰ ਤਾਂ ਨਹੀਂ ਕੋਈ ਵੈਰਾਈਟੀ ਰਹਿ ਗਈ। ਕੱਦੂ ਬਾਈ ਅੱਜ 60 ਰੁਪਏ ਵੀ 50 60 ਰੁਪਏ ਹਨਾ, 50 ਰੁਪਏ ਦੇ ਨੇੜੇ ਤੇੜੇ ਬਾਈ ਕੱਦੂ ਵਿਕਿਆ ਅੱਜ ਦੇ ਤਾਜ਼ੇ ਰੇਟ।
ਕੱਦੂ ਅੱਜ 50 60 ਬਸ ਆਹੀ 50 ਰੁਪਏ, 50 ਰੁਪਏ ਚੱਲਿਆ ਜਾਊਗਾ।
ਹੋਰ ਤਾਂ ਨਹੀਂ ਰਹਿ ਗਈ ਬਾਈ ਆਈਟਮ ਕੋਈ?
ਹੋਰ ਤਾਂ ਹੈ ਨਹੀਂ ਬਾਈ, ਬਸ ਇਹੀ ਸੀ।
ਠੀਕ ਆ ਭਰਾ। ਸਬਜ਼ੀ ਬਾਈ ਜਿਹੜੀ ਆ ਉੱਥੇ ਹੀ ਰੇਟ ਖੜੇ ਆ, ਹਾਲੇ ਕੋਈ ਰੇਟ ਨਹੀਂ ਗਾ, ਹਾਲੇ ਘਟਿਆ ਸਬਜ਼ੀ ਦਾ, ਵਧਿਆ ਹੀ ਆ 5-5 7-7 ਰੁਪਏ ਜਿਹੜਾ ਰੇਟ ਆ ਬਾਈ ਸਬਜ਼ੀ ਦਾ ਵਧਿਆ ਹੀ ਆ ਹਨਾ। ਆਹ ਫਲੀ ਦਾ ਕੀ ਰੇਟ ਚੱਲਿਆ?
ਇਹਦਾ 60 ਰੁਪਏ ਕਿਲੋ।
ਜਿਹੜੀ ਬਾਈ ਆਹ ਫਲੀ ਆ ਇਹ ਹੋ ਗਈ ਆ 60-65 ਰੁਪਏ, ਜਿਹੜੀ ਦੇਸੀ ਆ ਉਹ ਹੋ ਗਈ ਆ 80-90 ਰੁਪਏ ਕਿਲੋ। ਤੁਹਾਨੂੰ ਦੱਸ ਦਈਏ ਵੀ ਅੱਧੋ ਅੱਧ ਦਾ ਫਰਕ ਆ ਫਲੀਆਂ ਦੇ ਵਿੱਚ। ਆ ਜਾਓ ਕਰਾਂ ਚੱਲੀ ਬਾਈ, ਕੀ ਹਾਲ ਆ ਬਾਊ ਜੀ? ਹੋਰ ਠੀਕ ਹੈ ਜੀ। ਅੰਬ ਕੀ ਰੇਟ ਕਰਤੇ? ਨਾਲਿਆਂ ਦੇ ਇਹਨਾਂ ਦੀ ਹੁਣ ਰੁੱਤ ਗਈ, ਫੇਰ ਆਈ ਜਾਂਦੇ ਮੰਡੀ 'ਚ। ਕਿੰਨਾ ਕੁ ਚਿਰ ਚੱਲਣਗੇ ਹਲੇ ਜੀ?
5-7 ਦਿਨ ਹੀ ਹੈ ਭਾਜੀ।
5-7 ਦਿਨ ਹੀ ਆ ਬਾਈ। ਰੇਟ ਅੱਜ
ਅਜੇ ਵਿਕਿਆ 80-85 ਰੁਪਏ ਕਿਲੋ।
80-85 ਰੁਪਏ ਕਿਲੋ ਜਿਹੜਾ ਬਾਈ ਅੰਬ ਚੱਲੀ ਜਾਂਦਾ। ਅੱਗੇ ਨਾਲੋਂ ਰੇਟ ਘਟ ਗਿਆ ਵੈਸੇ, 100 ਰੁਪਏ ਤੋਂ ਮੁੜਿਆ ਇਹ ਰੇਟ, 80-85 ਰੁਪਏ ਹੋ ਗਿਆ ਬਾਈ। ਆ ਜਾ ਕਰਾਂ ਦੇ। ਕੀ ਹਾਲ ਆ ਬਾਈ? ਮਹਾਰਾਜ ਹੋਰ ਠੀਕ ਆ। ਅੱਜ ਕਿੰਨਾ ਚਾਰੀ ਅੰਬ?
ਸਾਰੀ ਆਮਦਨੀ ਬਾਜੂ।
ਕੀ ਹਾਲ ਆ ਬਾਊ ਜੀ? ਹੋਰ ਠੀਕ ਹੈ ਜੀ? ਸਿੱਧਾ ਕਾਇਮ ਆ? ਵਧੀਆ ਵਧੀਆ। ਕੀ ਕਰਦੇ ਅੱਜ ਚਾਰੀ ਅੰਬ ਜਿਹੜੇ ਆ?
ਇਹ 15 ਰੁਪਏ ਕਿਲੋ।
ਆ 15 ਰੁਪਏ ਕਿਲੋ ਬਾਈ। ਕੁਆਲਿਟੀ ਵੇਖ ਲਓ ਜੇ, ਛੋਟਾ ਅੰਬਾ ਤੇ ਜਿਹੜਾ ਵੱਡਾ ਸਾਈਜ਼ 22-23 ਰੁਪਏ ਕਿਲੋ ਬਾਈ ਜਿਹੜਾ ਚਾਰੀ ਅੰਬ ਚੱਲੀ ਜਾਂਦਾ।
22-23 ਰੁਪਏ।
ਚਾਰ ਚੂਰ ਪਾ ਲਓ ਮਿੱਤਰੋ, ਇਸ ਤੋਂ ਬਾਅਦ ਕੋਈ ਪਤਾ ਨਹੀਂ ਰੇਟ ਵੱਧ, ਹਾਲੇ ਤਾਂ 20-22 ਰੁਪਏ।
35 ਦਾ ਜਦੋਂ 35 ਦਾ ਫਿਰ ਲੋਕੀ ਮੰਗਣਗੇ ਆਗੇ।
ਹਾਂ, ਹੁਣ ਚਾਰ ਚੂਰ ਪਾਏ ਦਾ ਫਾਇਦਾ ਬਾਈ, ਤੇ ਨਜ਼ਾਰਾ ਆ ਜਾਂਦਾ ਚਾਰ ਨਾਲ। ਕਈ ਵਾਰੀ ਨਹੀਂ ਦਾਲ ਸਬਜ਼ੀ ਬਣਦੀ, ਘਰੇ ਲੜਾਈ ਹੋ ਜਾਂਦੀ, ਅਗਲਾ ਚਾਰ ਨਾਲ ਰੋਟੀ ਦਾ ਖਾ ਲੇ ਕਿ ਨਹੀਂ।
ਸਹੀ ਗੱਲ ਹੈ।
ਆਹ ਆਲੂ ਬੁਖਾਰਿਆਂ ਦੀ ਕੁਆਲਿਟੀ ਚੈੱਕ ਕਰ ਲਓ ਜੀ ਬਾਈ। ਬਾਊ ਜੀ ਆਹ ਕੀ ਰੇਟ ਆ? 60 ਰੁਪਏ ਕਿਲੋ ਬਾਈ ਜਿਹੜੇ ਆਲੂ ਬੁਖਾਰੇ ਚੱਲੀ ਜਾਂਦੇ। ਤੇ ਆਹ ਜਿਹੜੇ ਆ ਗਏ ਆ, ਇਹ ਦਸਹਿਰੀ ਅੰਬ ਰੇਟ ਤੁਹਾਨੂੰ ਦੱਸ ਹੀ ਦਿੱਤਾ ਹੈਗਾ। ਨਿੰਬੂ ਵੀ ਅੱਜ ਚੱਲਿਆ ਬਾਈ। ਨਿੰਬੂ ਕੀ ਆ ਜੀ? ਨਿੰਬੂ 70 ਰੁਪਏ। ਆਲੂ ਬੁਖਾਰਾ ਤੇ ਨਿੰਬੂ ਦਾ ਇੱਕ ਰੇਟ ਹੋ ਗਿਆ ਬਾਈ, 10 ਰੁਪਈਆਂ ਦਾ ਫਰਕ ਆ, ਤੁਹਾਨੂੰ ਦੱਸ ਦਈਏ ਆਲੂ ਬੁਖਾਰਾ ਤੇ ਨਿੰਬੂ ਇੱਕ ਰੇਟ ਹੋ ਗਿਆ ਬਾਈ। ਕੀ ਕਰਦੇ ਅੱਜ ਬਾਈ ਮਤੀਰੇ?
ਤੀਰੇ ਵਾਲਾ ਬੁਰਾ ਹਾਲ ਆ ਭਰਾ।
ਕੀ ਰੇਟ ਆ? ਕਹਿੰਦੇ ਰੇਟ ਹੁਣ ਵਧੂਗਾ ਮਤੀਰਿਆਂ ਦਾ?
ਨਹੀਂ ਵਾਧਾ।
ਹੈ ਅੱਜ ਕਿੰਨਾ ਵਿਕਿਆ?
5 ਰੁਪਏ ਕਿਲੋ, 4 ਰੁਪਏ।
ਆਹ ਫਿਰਦਾ ਸੰਜੂ। ਹੋਰ ਕੀ ਵਾਲਾ ਭਰਾ, ਅੱਜ ਮੰਗਾਈ ਵੈਰਾਈਟੀ ਕਿ ਨਹੀਂ ਵੇਚ ਗਈ?
ਥੋੜਾ ਬਹੁਤ ਵੇਖਿਆ, ਥੋੜਾ ਬਹੁਤ ਰਹਿ ਗਿਆ।
ਤੂੰ ਤਾਂ ਯਾਰ ਪਹਿਲਾਂ ਹੀ ਵੇਚ ਕੇ ਖੜ ਜਾਂਦਾ ਹਨਾ। ਹੈਂ, ਕਿਰਪਾ ਚਾਹੀਦੀ ਹਨਾ।
ਕਿਰਪਾ ਤੁਹਾਡੀ।
ਤੇ ਬਾਈ ਗਾਜਰਾਂ ਵਾਲੀਆਂ ਕੀ ਰੇਟ ਕਰਤੀਆਂ?
ਹਾਂਜੀ। ਗਾਜਰ 20 ਰੁਪਏ ਵੀਰੇ।
ਗਾਜਰਾਂ ਬਾਈ 20 ਰੁਪਏ ਕਿਲੋ ਆ। ਇਹ ਬਾਹਰ ਦੀ ਗਾਜਰ ਆ, ਇੱਧਰ ਦੀ ਨਹੀਂ, ਕਿਉਂਕਿ ਇੱਧਰ ਦਾ ਵਾਲੇ ਗਾਜਰ ਵਾਲੇ ਸ਼ੁਰੂ ਨਹੀਂ ਹੋਏਗੀ। ਤੇ ਆ ਬਾਈ ਨਿੰਬੂ?
70 ਰੁਪਏ। ਹਾਂ ਲੈ ਲੈ ਬਾਊ।
ਨਿੰਬੂ 70 ਆ ਬਾਈ। ਤੇ ਉਹ ਵਿਖਾ ਦੀ ਉਧਰ ਚੈਣੀ ਖੀਰਾ।
ਨਿੰਬੂ 75 ਰੁਪਏ ਕੱਟਿਆ ਹੋਇਆ, 30 ਰੁਪਏ, 35 ਰੁਪਏ।
ਚੈਣੀ ਖੀਰਾ ਬਾਈ ਉਹੀ 40 ਰੁਪਏ ਚੱਲਿਆ ਸੀਗਾ, ਅੱਜ 35 ਚੱਲੀ ਜਾਂਦਾ। ਬਾਕੀ ਕੁਆਲਿਟੀ ਦਾ ਫਰਕ ਹੋਊਗਾ, ਰੇਟ ਤਾਂ ਉੱਥੇ ਹੀ ਖੜਾ ਹਨਾ ਸੇਮ। ਬੰਦ ਗੋਭੀ 15 ਰੁਪਏ ਕਿਲੋ ਜਿਹੜੀ ਬਾਈ ਬੰਦ ਗੋਭੀ ਚੱਲੀ ਜਾਂਦੀ ਹੈ।
15 ਰੁਪਏ।
ਇਹ ਤਾਜ਼ੀ ਹੈ ਜਮਾ?
ਤਾਜੀ ਤਾਜੀ।
ਤਾਜ਼ੀ ਆ ਬਾਈ। ਤੇ ਚਾਰੀ ਅੰਬ?
ਚਾਰੀ ਅੰਬ 10 ਰੁਪਏ।
ਚਾਰੀ ਅੰਬ ਬਾਈ 10 ਰੁਪਏ, 12 ਰੁਪਏ। ਇਹ ਛੋਟਾ ਸਾਈਜ਼ ਆ ਗਿਆ, ਜਿਹੜਾ ਵੱਡਾ ਸਾਈਜ਼ ਆ 20-22 ਰੁਪਏ ਕਿਲੋ ਜਿਹੜਾ ਬਾਈ ਵੱਡਾ ਸਾਈਜ਼ ਚੱਲੀ ਜਾਂਦਾ।
ਉਹ 20 ਰੁਪਏ ਵਿਕਿਆ। ਯਾ ਲੋਕਾਂ ਨੂੰ 40 40।
ਠੀਕ ਆ।
ਕੀ ਹਾਲ ਆ ਬਾਈ? ਹੋਰ ਠੀਕ ਆ ਭਰਾ? ਕਾਇਮ ਆ ਸਿੱਧਾ ਹੀ।
ਵਧੀਆ।
ਆਲੂ ਕੀ ਕਰਦੇ ਅੱਜ ਜੀ?
ਆਲੂ ਠੀਕ ਆ ਰੇਟ।
ਕੀ ਰੇਟ ਆ? ਜਿਵੇਂ ਅੱਗੇ 1000 ਦਾ ਗੱਟਾ ਸੀਗਾ,
950 ਰਹਿ ਗਿਆ ਅੱਜ, 50 ਘੱਟ ਗਏ।
50 ਰੁਪਈਆ ਜਿਹੜਾ ਟੌਪ ਦਾ ਆ 950 ਦਾ ਗੱਟਾ ਬਈ।
ਹਾਂ ਹਾਂ,
ਇਹ LR ਆ ਗਿਆ, LR quality ਆ ਬਾਈ ਇਹ, 950 ਦਾ ਗੱਟਾ ਜਾਨੀ।
LR
ਤੇ ਜਿਹੜਾ ਇਹ ਤੋਂ ਵੱਡਾ ਸਾਈਜ਼ ਆ ਜਾਂਦਾ ਜੀ ਥੋੜਾ ਜਿਹਾ, ਉਹ ਕਿੰਨਾ?
ਉਹ ਥੋੜਾ ਜਿਹਾ ਵਾਧਾ ਮਹਿੰਗਾ ਥੋੜਾ, ਉਹ 1050।
1050 ਰੁਪਈਏ ਜਾਨੀ 50 ਰੁਪਈਏ ਘਟਿਆ ਬਾਈ ਰੇਟ। ਕੀ ਹਾਲ ਆ ਜੀ?
ਬੜਾ ਘੈਂਟ ਲਾਇਆ ਬਾਈ, ਹੈ ਕੀ ਬਾਤ।
ਹੋਰ ਠੀਕ ਆ ਬਾਈ?
ਵਧੀਆ।
1050 ਰੁਪਈਏ ਘਟਾ ਦੇ ਅੱਜ।
ਹਾਂ,
ਜਿਹੜਾ ਵਧੀਆ ਵਾਲਾ ਗੱਟਾ ਉਹ 1050 ਰੁਪਏ ਦਾ।
ਠੀਕ ਆ, ਉਦੋਂ 1100 ਦਾ ਸੀ,
ਹਾਂ, ਅੱਜ ਆ ਜਿਹੜਾ ਆਲੂ ਹੈਗਾ ਇਹ ਮੀਡੀਅਮ ਹੈ, 900, 950।
1100 ਸੀ, 50 ਘੱਟ ਗਿਆ। ਇਹ 1000 ਦਾ ਸੀ, 950 ਦਾ ਰਹਿ ਗਿਆ।
50 ਰੁਪਈਏ ਦਾ ਫਰਕ ਪਿਆ ਬਾਈ ਆਲੂਆਂ ਮਗਰ। ਜਿਹੜੀ ਮਰਜ਼ੀ ਵੈਰਾਈਟੀ ਲੈ ਲਓ ਤੁਸੀਂ ਗੱਟੇ ਮਗਰ। ਪਹਿਲਾਂ 1100 ਸੀਗਾ, ਅੱਜ 1050 ਦਾ। 50 ਦਾ ਵਾਲੇ ਕੋਈ ਬਾਹਲਾ ਫਰਕ ਮੰਨ ਵੀ ਨਹੀਂ ਸਕਦੇ ਹਨਾ, ਇਹ ਉੱਤੇ ਥੱਲੇ ਹੁੰਦਾ ਰਹਿੰਦਾ ਬਾਈ, ਕੋਈ ਬਾਹਲਾ ਜਾਣੀ ਸੇਮ ਰੇਟ ਹੀ ਚੱਲੀ ਜਾਂਦਾ ਬਾਈ।
ਇਹ ਤਾਂ ਉੱਤੇ ਥੱਲੇ ਹੁੰਦਾ ਰਹਿੰਦਾ ਜੀ।
ਹੋਰ ਭਰਾ ਠੀਕ ਆ ਬਾਈ? ਸਿੱਧਾ ਕਾਇਮ। ਚਲੋ ਤੇ ਆ ਰਹਿ ਗਿਆ ਸੀ, ਆ ਜਾ ਕਰਾ ਦੀ।
ਆ ਲੈ ਆ, ਆ ਲੈ ਆ ਭਰਾ।
ਸੇਮ ਸੇਮ ਰੇਟ ਆਲੂ ਦਾ ਚੱਲੀ ਜਾਂਦਾ ਬਈ 1050 ਦੇ। ਨਾਰੀਅਲ ਤੁਹਾਨੂੰ ਪਤਾ ਕਰੀਏ, ਜਿਹੜੇ ਨਾਰੀਅਲ ਬਾਹਰ ਜਿਹੜੇ ਵਿਕਦੇ ਆ 65 65 70 70 ਰੁਪਈਏ ਦਾ ਨਾਰੀਅਲ ਵਿਕੀ ਜਾਂਦਾ ਬਾਈ। ਤੇ ਇਹਨਾਂ ਬਾਈਆਂ ਤੋਂ ਬਾਈ ਮਾਲ ਲੈ ਕੇ ਆਏ ਕਿ ਲੱਦ ਕੇ ਚੱਲੇ ਆ? ਲੈ ਕੇ ਆਏ ਆ। ਕੀ ਰੇਟ ਆਇਆ ਮਾਲ? ਵਿਕਿਆ? ਵਿਕਿਆ ਕੀ ਰੇਟ ਆ ਇੱਥੇ? ਕਿੰਨਾ ਨੂੰ? ਅੱਛਾ ਆ ਜਾ ਫਿਰ ਪੁੱਛ ਕੇ ਆਈਏ ਵਿਚਾਲੇ ਕਿੰਨਾ ਨੇ ਲਿਆ ਖਰੀਦਿਆ ਨਾਰੀਅਲ ਦਾ ਰੇਟ। ਤੁਹਾਨੂੰ ਅੱਜ ਬਾਈ ਵਿਖਾ ਦਈਏ ਵੀ ਨਾਰੀਅਲ ਕੀ ਰੇਟ ਚੱਲੀ ਜਾਂਦਾ ਅੱਜ। ਇਧਰ ਵਿਖਾਈ ਨਾਰੀਅਲ ਦੇ ਭੰਡਾਰ ਪਏ ਆ ਤੇ ਉਹ ਬਾਈ ਨੇ ਖਰੀਦਿਆ ਨਾਰੀਅਲ, ਕੀ ਰੇਟ ਚੱਲੀ ਜਾਂਦੇ ਆ ਬਾਈ? ਨਾਰੀਅਲ ਕੀ ਰੇਟ ਖਰੀਦੇ ਆ?
ਮੈਂ 1220 ਪੀਸ ਬਈ, 20 ਪੀਸ 1200 ਦੇ।
ਹੈਂ, 1200 ਦੇ 20 ਪੀਸ ਲਾ ਲਿਓ ਜੇ ਹਿਸਾਬ ਕਿਤਾਬ, ਮਤਲਬ ਬਾਹਰ ਨਾਲੋਂ ਸਸਤੇ ਪੈਣੇ 60 ਰੁਪਈਆਂ ਦਾ।
60 60 ਰੁਪਏ ਦਾ ਪੀਸ ਪੈ ਗਿਆ, ਬਾਹਰ 17 ਦਾ।
ਹਾਂ, ਬਾਹਰ 17 ਦਾ। ਤੇ ਬਾਕੀ ਕੁਆਲਿਟੀ ਕਿਵੇਂ ਇਹਦੀ ਨਾਰੀਅਲ ਦੀ ਕੁਆਲਿਟੀ? ਇਹ ਕਿਹੜਾ ਆ ਗਿਆ?
ਕੁਆਲਿਟੀ ਏ ਕਲਾਸ, ਰਸ਼ੀਅਨ ਜਨਾਨੀ ਵਰਗੀ।
ਇਹ ਕਲਾ 10 ਰੁਪਈਏ ਸਸਤਾ ਪੈਣਾ ਬਾਈ ਹੁਣ ਨਾਰੀਅਲ ਤੁਹਾਨੂੰ। ਤੇ 1200 ਰੁਪਈਏ ਦਾ ਇਹ ਗੱਟਾ ਪੈ ਗਿਆ ਬਾਈ। ਆ ਜਾਓ ਕਰਾਂ ਦੀ 20 ਪੀਸ ਆ। ਇਹ ਕੀ ਹਾਲ ਆ ਜੀ? ਅੱਜ ਕਿੰਨੇ ਕਰਦੇ 5 ਪੀਸ ਸੀ?
5 ਵੀ 150 ਰੁਪਏ ਦੇ ਅੱਜ।
5 150 ਰੁਪਈਏ ਦੇ ਬਾਈ, ਫੇਰ ਰੇਟ ਵੱਧ ਗਿਆ 20 ਰੁਪਈਏ। ਇਦਣ ਖੁਣੀ ਇੱਧਰ 140 ਸੀ ਉਦਣ ਹੀ,
ਉਹਦਾ 104 125 ਸੀ।
ਹਾਂ 125 ਸੀਗੇ ਤੇ 25 ਰੁਪਈਏ ਜਿਹੜਾ ਰੇਟ ਆ ਬਾਈ ਇਹਦਾ ਵੱਧ ਗਿਆ ਉਦਣ ਨਾਲੋਂ। ਤੇ ਅਰਬੀ ਬਾਈ ਐ ਸ਼ਾਨਦਾਰ ਅਰਬੀ ਹੁਣੇ ਇਹਦਾ ਹੁਣੇ ਹੀ ਆਈ ਲੱਗਦੀ ਆ ਬਾਈ, ਲਾਈ ਜਾਂਦੇ ਹਲੇ ਮਾਲ। ਕਿੰਨੇ ਰੇਟ? 40 ਰੁਪਈਏ ਕਿਲੋ ਬਾਈ ਜਿਹੜੀ ਅਰਬੀ ਆ, ਗਰਮੀ ਦੇ ਵਿੱਚ ਸਵਾਦ ਵੀ ਬਹੁਤ ਲੱਗਦੀ ਆ ਇਹ ਤੇ ਘੈਂਟ ਬਣਦੀ ਹੈ ਚੀਜ਼। ਅੱਜ ਬਈ ਅਰਬੀ ਤੇ ਇਹੀ ਆ ਖੀਰੇ, ਚੈਨਾ ਖੀਰਾ ਬਾਈ,
ਹਾਂ, ਖੀਰੇ ਹੈਗੇ, ਚਾਈਨਾ ਖੀਰੇ ਲੈ। ਚਾਈਨਾ ਖੀਰਾ 40 ਰੁਪਏ ਕਿਲੋ ਜੀ।
ਚੈਨਾ ਖੀਰਾ ਬਾਈ ਚੱਲਿਆ 40 ਰੁਪਈਏ ਕਿਲੋ। ਹੋਰ ਠੀਕ ਆ ਭਰਾ, ਸਿਹਤਾਂ ਕਾਇਮ ਆ? ਚਲ ਆਹ ਵਾਲਾ ਮਟਰ ਦਾਣਾ ਵੀ ਹੁੰਦਾ ਬਾਈ ਕੋਲੇ, ਵੇਖ ਲਓ ਇਹ 5 ਕਿਲੋ ਦਾ ਹੁੰਦਾ ਬਾਈ,
ਮਟਰ ਦਾਣਾ ਹੁੰਦਾ ਆਪਣੇ ਕੋਲੇ ਸੰਜੀਵਨੀ ਦਾ ਬਹੁਤ।
30 ਰੁਪਏ ਘਟ ਗਿਆ ਬਾਈ, ਉਦੋਂ 500 ਦਾ ਸੀਗਾ 5 ਕਿਲੋ,
ਹੁੰਦੀ ਆ 22 ਰੁਪਏ ਪੈਕਟ ਹੁੰਦੀ ਆ।
22 ਰੁਪਏ।
22 ਰੁਪਏ ਦਾ ਛੋਟਾ ਪੈਕਟ ਹੁੰਦਾ ਜਿਹੜਾ 200 ਗ੍ਰਾਮ ਵਾਲਾ, ਉਹ ਵੀ ਹੁੰਦੀ ਹੈ ਜੀ।
ਠੀਕ ਆ, ਉਹ ਵੀ ਹੁੰਦੀ ਆਪਣੇ ਕੋਲ। 22 ਰੁਪਏ ਦਾ ਬਾਈ ਛੋਟਾ ਪੈਕਟ ਆ ਗਿਆ ਤੇ ਇਹ ਹੈਗਾ 417 ਦਾ ਵੱਡਾ ਪੈਕਟ, 5 ਕਿਲੋ ਇਹਦੇ 'ਚ। ਹਾਂ, ਵੱਡਾ ਲਾ ਲਓ ਫਰਿੱਜ 'ਚ, ਜਿਹੜਾ ਛੋਟਾ ਉਹਦਾ ਨਾਲ ਦੀ ਨਾਲ ਹੀ ਚਲੋ ਕੰਮ ਆਈ ਜਾਣਾ ਹਨਾ ਬਾਈ। ਹੋਰ ਭਰਾ ਠੀਕ ਹੈ, ਸਿਹਤਾਂ ਕਾਇਮ? ਚਲੋ ਹੋਰ ਬਾਬੂ ਜੀ ਕੀ ਹਾਲ ਹੈ ਜੀ? ਠੀਕ ਹੈ ਜੀ, ਲਾ ਦਈਏ ਟੱਕ ਗੰਢੇ ਅੱਜ ਜੀ 20 ਤੋਂ 22 ਰੁਪਏ ਜਿਹੜਾ ਲਾਲ ਗੰਢਾ ਬਾਈ, 33 ਤੋਂ 32 ਉੱਥੇ ਹੀ ਖੜ ਗਏ ਰੇਟ।
ਸਰ ਠੀਕ ਹੈ ਜੀ। 20 ਤੋਂ 22 ਜੀ। 33 ਤੋਂ 33 ਤੋਂ 32। ਨਹੀਂ, 30 ਤੋਂ ਜੀ, 30 ਤੋਂ 32, 30, 20 ਤੋਂ 22, 30 ਤੋਂ 32।
30 ਤੋਂ 32, ਠੀਕ ਆ, 30 ਤੋਂ 32 ਜਿਹੜਾ ਨਾਸਕ ਪਿਆਜ਼ 32 ਟੌਪ ਦਾ ਸਿਰਾ ਜੀ।
ਹਾਂਜੀ, ਖਨਾਸ ਦਾ ਪਿਆ ਵਧੀਆ ਜੀ। ਹਾਂ, ਟੌਪ ਦਾ ਟੌਪ ਦਾ ਜੀ।
ਕੁਆਲਿਟੀ ਬਾਈਆਂ ਕੋਲੇ ਵਧੀਆ ਹੁੰਦੀ ਹੈ ਖੈਰ ਗੰਢਿਆਂ ਦੀ। ਤੇ 32 ਰੁਪਏ ਜਿਹੜੇ ਬਾਈ ਗੰਢੇ ਚੱਲੀ ਜਾਂਦੇ ਆ, ਵਿੱਚ ਦੀ 33 34 ਵੀ ਹੋ ਗਏ ਸੀਗੇ, 2-3 ਰੁਪਏ ਇੱਧਰ ਉੱਧਰ ਹੁੰਦੇ ਰਹਿੰਦੇ ਆ ਬਾਈ ਹਨਾ। ਤੇ ਆਉਣ ਵਾਲੇ ਦਿਨਾਂ 'ਚ 40 ਨੂੰ ਜਾਣਗੇ ਕਿ ਨਹੀਂ?
ਅੱਗੇ
ਇੱਥੇ
ਨਹੀਂ ਜੀ, ਚਾਂਸ ਨਹੀਂ ਵੀ, ਚਾਂਸ ਘੱਟ ਹੈ ਜੀ।
ਹੁਣ ਖੜ ਗਏ ਨਾ ਇੱਥੇ 5-7 ਦਿਨ ਹੋ ਗਏ ਬਾਈ ਇੱਥੇ ਖੜਿਆਂ ਨੂੰ।
ਇੱਥੇ ਵਾ ਖੜ ਗਿਆ ਜੀ, ਇੱਥੇ ਵਾ ਖੜ ਗਿਆ।
ਬਾਕੀ ਜਿਹੜੇ ਤਾਜ਼ੇ ਰੇਟ ਆ ਸੋਮਵਾਰ ਸਹੀ ਪਤਾ ਲੱਗਦੇ ਹੁੰਦੇ ਆ ਨਾ, ਸੋਮਵਾਰ ਨੂੰ ਆ ਗਏ ਬੰਦੇ ਸਾਰੇ ਹੀ।
ਆ ਬਾਈ ਵਿੱਚ ਆ ਗਿਆ।
ਲਓ ਜੀ, ਲੈ ਬਾਈ ਗੰਢੇ ਆ ਬਾਈ ਜਿਹੜੇ 4-5 ਦਿਨਾਂ ਤੋਂ ਉੱਥੇ ਹੀ ਖੜ ਗਏ, ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਦੇ ਆ ਗੰਢੇ ਥੱਲੇ ਨੂੰ ਜਾਂਦੇ ਆ ਕਿ ਤਾਂਹ ਨੂੰ ਜਾਂਦੇ ਆ ਬਾਈ। ਕਿਹੜਾ 22 ਤੋਂ ਰੇਸ ਫੜੀ ਆ ਸਿੱਧੀ ਨਾਸਕ ਨੇ 33 ਤੇ ਖੜ ਗਿਆ ਬਾਈ ਆ ਕੇ। ਹੋਰ ਜੀ ਠੀਕ ਆ, ਵਧੀਆ, ਚਲੋ ਠੀਕ ਹੈ ਜੀ।
ਆਹ ਤਾਂ ਮੇਰਾ ਸੀਗਾ।
ਠੀਕ ਹੈ ਜੀ, ਆ ਜਾ ਬਾਈ ਚੱਲੀਏ ਤੇ ਅੱਗੇ ਚੱਲਦੇ ਆ, ਕੁਆਲਿਟੀ ਪਤਾ ਕਰੀਏ, ਮਤਲਬ ਰੇਟ ਰੂਟ ਪਤਾ ਕਰੀਏ ਬਾਈ। ਆ ਜਾਓ। ਖੱਖੜੀ ਬਾਈ ਕੀ ਰੇਟ ਵਿਕੀ ਜਾਂਦੀ ਆ?
ਕੱਕੜੀ ਵਿਕੀ ਜਾਂਦੀ ਜੀ 15-16 ਰੁਪਏ।
ਖੱਖੜੀ ਵਿਕੀ ਜਾਂਦੀ ਹੈ ਬਾਈ 15-16 ਰੁਪਏ ਕਿਲੋ। ਕੁਆਲਿਟੀ ਵਿਖਾ ਦੀ ਹੈ ਨਾ ਬਾਈਆਂ ਦੇ ਕੋਲੇ ਅੰਦਰੋਂ, 15-16 ਰੁਪਏ ਕਿਲੋ ਜਿਹੜੀ ਖੱਖੜੀ ਚੱਲੀ ਜਾਂਦੀ। ਇੱਧਰੋਂ ਵਿਖਾ ਦੀ ਆ ਤੇ ਹੋਰ ਬਾਕੀ ਰੇਟ ਪਤਾ ਕਰ ਲਿਆ ਵੀਰ। ਹਰੀਆਂ ਮਿਰਚਾਂ ਬਾਈ,
ਹਰੀ ਮਿਰਚ ਵਿਕੀ ਹੈ 45 ਨੈਟ।
ਹਰੀ ਮਿਰਚ ਬਾਈ 45 ਰੁਪਏ ਕਿਲੋ ਵਿਕੀ ਜਾਂਦੀ ਹੈ ਜਿਹੜੀ। ਆਜੋ ਕਰਨ ਦੀ ਇੱਧਰ। ਪਹਿਲਾਂ ਬਾਈ ਇਹ 25-30 ਵੀ ਰਹਿੰਦੇ ਸੀ, 45 ਰੁਪਏ ਕਿਲੋ ਜਿਹੜੀ ਹਰੀ ਮਿਰਚ ਭਰਾ ਵਿਕੀ ਜਾਂਦੀ। ਹੋਰ ਭਰਾ ਠੀਕ ਆ? ਪੂਰੀ ਕੜੱਤਣ ਵਾਲੀ ਮਿਰਚ ਆ ਇਹ। ਲੈ ਬਾਈ ਠੀਕ ਆ, ਚਲਾ ਚੱਲੀਏ। ਪੇਠਾ ਬਾਈ ਕੀ ਚੱਲਿਆ ਅੱਜ? ਪੇਠਾ 10 ਰੁਪਏ ਚੱਲੀ ਜਾਂਦਾ ਬਾਈ। ਪੇਠਾ ਮੰਦਾ ਤੇ ਟਮਾਟਰ ਮੰਦੇ ਆ ਇਕੱਲੇ। ਪੇਠੇ ਤੇ ਟਮਾਟਰ ਦਾ ਰੇਟ ਇੱਕੋ ਹੀ ਚੱਲੀ ਜਾਂਦਾ ਜਾਨੀ ਹਨਾ। ਤੇ ਚੌਲੇ ਬਾਈ,
ਚੌਲੇ 50 ਰੁਪਏ ਵਿਕੇ ਅੱਜ।
ਚੌਲੇ ਬਾਈ 50 ਰੁਪਏ ਕਿਲੋ ਚੱਲੀ ਜਾਂਦੇ ਆ। ਬਾਕੀ ਆਲ ਓਵਰ ਸਾਰਾ ਰੇਟ ਤੁਹਾਨੂੰ ਵਿਖਾ ਦੇ, ਚੌਲਿਆਂ ਦੀ ਕੁਆਲਿਟੀ ਵਿਖਾ ਦੀ। 50-60 ਰੁਪਏ ਵੀ ਚੱਲੀ ਜਾਂਦੇ ਬਾਈ ਚੌਲੇ। ਆਜੋ ਕਰਾਂ ਦੀ। ਬੋਲੀ ਲੱਗੀ ਜਾਂਦੀ ਹੈ ਬਾਈ ਇੱਧਰ, ਬੋਲੀ ਲੱਗੀ ਬਾਈ
50 ਰੁਪਏ
50 ਰੁਪਏ ਵਿਕਿਆ ਬੋਲੀ ਤੇ, 50 ਰੁਪਏ ਕਿਲੋ ਬਾਈ ਜਿਹੜਾ ਟਿੰਡੋ ਵਿਕਿਆ ਬੋਲੀ ਦੇ। ਨੇੜੇ ਕੁਆਲਿਟੀ ਵਿਖਾ ਦੇ ਗੱਗਣ, ਨੇੜੇ ਕੁਆਲਿਟੀ ਵਿਖਾ ਦਿਆ ਕਰ ਇਹ ਇੱਥੋਂ। ਆ ਬਾਈ 50 ਰੁਪਏ ਕਿਲੋ ਜਿਹੜੇ ਟਿੰਡੋ ਵਿਕੀ ਜਾਂਦੇ ਆ ਮੰਡੀ ਦੇ ਵਿੱਚ ਬੋਲੀ ਤੇ। ਤੁਹਾਨੂੰ ਦੱਸਦੀ ਆ ਬਾਈ, ਬੋਲੀ ਲੱਗਦੀ ਹੁੰਦੀ ਹੈ ਟਿੰਡੋ ਦੀ ਇੱਥੇ, ਤੇ ਇਹ ਟਿੰਡੋ ਵਿਕਦੇ ਆ ਬਾਈ ਬੋਲੀ ਦੇ। ਚਿੱਬੜ ਕੀ ਕਰਦੇ ਆਹ ਪਿਆ ਬਾਈ ਚਿੱਬੜ ਜਿਹੜੇ ਐਨ ਸਿਰੇ ਦੀ ਕੁਆਲਿਟੀ ਆ, ਵੇਖੋ ਤੁਸੀਂ ਚਿੱਬੜ ਨੇੜੋਂ। ਆਹ ਕੀ ਰੇਟ ਆ?
40 ਰੁਪਏ ਕਿਲੋ ਬਾਈ ਚਿੱਬੜ ਚੱਲੀ ਜਾਂਦੇ। ਤੁਹਾਨੂੰ ਦੱਸ ਦਈਏ ਵੀ ਕੁਆਲਿਟੀ ਦਾ ਫਰਕ ਆ, ਚਿੱਬੜ ਤੁਹਾਨੂੰ 30 ਵੀ ਮਿਲ ਜਾਣੇ ਤੇ 20 ਵੀ ਮਿਲ ਜਾਣੇ ਆ। ਤੇ 40 ਵਾਲੇ ਬਾਈ ਤੁਸੀਂ ਕੁਆਲਿਟੀ ਜ਼ਰੂਰ ਵੇਖ ਲਿਆ ਕਰੋ ਬਾਈ।
ਜੀ ਆ ਗਏ ਸੈਂਚਰੀ 3 ਰੁਪਏ ਕਿਲੋ, 3 ਰੁਪਏ ਕਿਲੋ, ਠੰਡੀ ਠਾਰ ਸੈਂਚਰੀ ਕਰਤੀ ਬਾਈ ਜੀ 3 ਰੁਪਏ ਕਿਲੋ। ਗਰਮੀਆਂ ਦੇ ਬਾਈ ਜੀ ਤੋਹਫੇ ਆ, ਸਕੂਲਾਂ ਦੀਆਂ ਛੁੱਟੀਆਂ ਵਾ, ਨਜ਼ਾਰੇ ਲੁੱਟੋ ਬਾਈ ਜੀ।
ਹਾਂ
ਆ ਜਾਓ, 3 ਰੁਪਏ ਕਿਲੋ ਸੈਂਚਰੀ ਕਰਤੀ ਵੀਰ ਜੀ, 3 ਰੁਪਏ ਕਿਲੋ ਅੱਜ।
ਅੱਛਾ, ਕਿਆ ਬਾਤ ਆ। ਅੱਜ ਕਿਵੇਂ ਇੰਨੇ ਮੰਦੇ ਕਰਦੇ, 2 ਰੁਪਏ ਘਟਾ ਦੇ ਬਾਈ।
ਉਹ ਗੱਡੀਆਂ ਹੀ ਬੜੀਆਂ ਆਈਆਂ ਪਈਆਂ ਮਤੀਰਾ ਬਾਈ ਜੀ, ਆਈ ਆ।
ਮਤੀਰਾ ਐ ਚੱਲੀ ਜਾਂਦਾ ਬਾਈ 3-3 4-4 ਰੁਪਏ ਕਿਲੋ ਜਿਹੜੇ ਬਾਈ ਮਜਬੂਰ ਹੋ ਗਿਆ ਵੇਚਣ ਵਾਸਤੇ।
ਆਇਓ ਬਾਈ ਜੀ, ਮਤੀਰੇ ਖਾ ਜਾਓ, ਠੰਡੇ ਠਾਰ ਮਤੀਰੇ 3 ਰੁਪਏ ਕਿਲੋ ਅੱਜ ਬਾਈ ਜੀ, 3 ਰੁਪਏ ਕਿਲੋ।
ਹਾਂ, ਤਿੰਨ ਦੇ ਹਿਸਾਬ ਨਾਲ ਬੰਦੇ ਆ ਗਏ ਤੇ ਮੁੜ ਕੇ ਦੇਣੇ ਪੈਣੇ।
ਨਾ ਦੇ ਦਿਆਂਗੇ ਬਾਈ ਜੀ, ਦੇ ਦਿਆਂਗੇ।
ਲੈ ਬਾਈ 3 ਰੁਪਏ ਕਿਲੋ ਅੱਜ ਜਿਹੜਾ ਹੱਥ
ਮੇਰਾ ਭਰਾ ਆਇਆ ਅੱਜ, 3 ਰੁਪਏ ਕਿਲੋ ਕਰਤੇ ਅੱਜ ਬਾਈ ਜੀ ਇਸੇ ਜੀ ਮਤੀਰੇ।
ਚੱਕ। ਲੈ ਬਾਈ
ਲੁੱਟੋ ਨਜ਼ਾਰੇ ਜ਼ਿੰਦਗੀ ਦੇ ਬਾਈ ਜੀ, ਠੰਡੇ ਠਾਰ ਮਤੀਰੇ 3 ਰੁਪਏ ਕਿਲੋ,
ਲਓ, ਲੁੱਟੋ ਨਜ਼ਾਰੇ ਬਾਈ। 3 ਰੁਪਏ ਕਿਲੋ ਮਤੀਰਾ ਰਹਿ ਗਿਆ ਬਾਈ ਇਹਨਾਂ ਦਾ।
3 ਰੁਪਏ ਕਿਲੋ ਬਾਈ ਜੀ ਮਤੀਰੇ 3 ਰੁਪਏ ਕਿਲੋ ਅੱਜ।
3 ਜਾਂ 3 ਰੁਪਏ ਦੇ ਵਿੱਚ ਤੁਹਾਨੂੰ ਪੜਤਾ ਪੈ ਜਾਂਦਾ ਬਾਈ।
ਪੜਤਾ ਕਾਹਦਾ ਬਾਈ, ਇਹ ਐਸ਼ ਕਰਾਉਣ ਆਇਆ। ਮੈਂ ਕਿਹਾ ਸਕੂਲੋਂ ਛੁੱਟੀਆਂ ਹੋਈਆਂ ਬੱਚਿਆਂ ਨੂੰ, ਚਲੋ ਇਹੀ ਪੁੰਨਦਾਨ ਸਹੀ, ਚਲੋ ਪੁੰਨਦਾਨ ਹੀ ਹੈ 3 ਰੁਪਏ ਕਿਲੋ।
ਹਾਂ ਅੱਛਾ, ਪੁੰਨ ਦਾ ਨਹੀਂ ਆ, ਠੀਕ ਹੈ, ਪੜਤਾ ਪੁੜਤਾ ਕੋਈ ਨਹੀਂ। 3
ਪੜਤਾ ਪੁੜਤਾ ਚ ਕਾਹਦਾ ਲੱਗਣਾ ਬਾਈ ਜੀ, 3 ਰੁਪਏ ਕਿਲੋ ਹੈ ਸਾਰਾ।
3 ਰੁਪਏ 5 ਰੁਪਏ ਮਤੀਰਾ ਬਾਈ ਜਿਹੜਾ ਇੱਥੇ ਆਲ ਰਾਊਂਡਰ ਚੱਲੀ ਜਾਂਦਾ। ਹੋਰ ਭਰਾ ਕੀ ਵਾਲਾ ਬਾਈ, ਵੇਚ ਕੇ ਖੜੇ ਤੁਸੀਂ ਤਾਂ ਸੌਦਾ ਜਿਹਾ ਸਾਰਾ ਵਿਹਲੇ ਹੋ।
ਹੋਰ ਸੌਦਾ ਤੇਜ਼ੀ ਸੀ ਵੇਚਤਾ ਬਸ।
ਅੱਛਾ, ਨਾਲੇ ਮਹਿੰਗੀ ਬਹੁਤ ਹੋਈ ਜਾਂਦੀ ਸਬਜ਼ੀ
ਹੋਰ ਮਹਿੰਗੀ ਯਾਰ, ਮੇਰੀ ਗੱਲ ਸੁਣ, ਜਦੋਂ ਮਹਿੰਗੀ ਹੁੰਦੀ ਆ ਤੁਹਾਡੇ ਵਰਗੇ ਰਿਪੋਰਟਰ ਨਾਲ ਦੀ ਨਾਲ ਆ ਜਾਂਦੇ। ਕੀ ਗੱਲ, ਸਸਤੇ ਟਾਈਮ ਕਿਉਂ ਨਹੀਂ ਆਉਂਦੇ ਯਾਰ?
ਆ। ਨਹੀਂ ਆਉਂਦੇ ਆ ਬਾਈ, ਅਸੀਂ ਰੋਜ਼ ਆਉਂਦੇ ਆ, ਰੋਜ਼ ਆਉਂਦੇ ਆ।
ਕਿਉਂ ਨਹੀਂ? ਜਦੋਂ ਟਮਾਟਰ ਦਾ ਅੰਕਲ 70 ਰੁਪਏ ਦਾ ਕਰੇਟ ਹੈ ਨਾ, ਉਦੋਂ ਕੋਈ ਨਹੀਂ ਆਉਂਦਾ।
ਹਾਂ
ਉਦੋਂ ਪਤਾ ਕੀ ਕਹਿੰਦੇ ਵੀ ਗਰੀਬ ਬੰਦਾ ਨਹੀਂ ਮਰਦਾ, ਉਦੋਂ ਕਿਸਾਨ ਮਰਦਾ। ਜਦੋਂ ਤੇਜ਼ ਹੋ ਜਾਂਦੀ ਸਬਜ਼ੀ, ਬਈ ਗਰੀਬਾਂ ਨੂੰ ਮਾਰਦੇ ਆ, ਉਦੋਂ ਕਿੱਥੋਂ ਜਾਂਦੇ ਆ ਯਾਰ?
ਹਾਂ, ਇਹ ਤਾਂ ਗੱਲ ਨਹੀਂ ਬਾਈ, ਆਪਣੀ ਵੀਡੀਓ ਰੋਜ਼ ਆਉਂਦੀ ਆ।
ਨਹੀਂ, ਇਹ ਗਲਤ ਗੱਲ ਆ। ਮੈਂ ਕਈਆਂ ਦੀ ਵੇਖਦਾ ਨਾ, ਇੱਕ ਵਾਰੀ ਬੰਦਾ ਲਿਆਇਆ ਟਮਾਟਰ 60 ਕਰੇਟ, ਅੱਜ 60 ਕਰੇਟ ਉਹਦੇ ਪਤਾ ਨਹੀਂ ਕੀ, ਅੱਜ 7 ਰੁਪਏ ਵੀ ਗਿਆ।
ਉਹ ਯਾਰ ਬਾਈ ਉਹ ਖਬਰਾਂ ਵਾਲੇ ਆ। ਅੱਛਾ,
ਉਸ ਦਿਨ ਇਹ 50-50 ਦਾ ਕਰੇਟ ਵੀ ਗਿਆ।
ਹਾਂ
ਉਹ ਜਰਾ ਰੋਣ ਵਰਗਾ ਸ਼ਕਲ ਹੁੰਦਾ ਜਦੋਂ ਮਹਿੰਗੇ ਹੁੰਦੇ, ਸਾਰੇ ਕਹਿੰਦਾ ਕੀ ਪਾ
ਆ ਮਹਿੰਗੇ ਨਹੀਂ। ਆਪਣਾ ਜਿਹੜਾ ਚੈਨਲ ਹੈ ਮੇਨ ਤਾਜ਼ੇ ਰੇਟਾਂ ਦਾ ਹਨਾ, ਇਹਦੇ ਵਿੱਚ ਉਹ ਖਬਰਾਂ ਵਾਲੇ ਹੁੰਦੇ ਆ ਬਾਈ, ਕਈ ਖਬਰਾਂ ਵਾਲੇ ਚੈਨਲ ਵਾਲੇ ਹੁੰਦੇ ਆ, ਉਹਨਾਂ ਨੂੰ ਮਸਾਲਾ ਚਾਹੀਦਾ ਛੇ ਛੇਤੀ ਇਹਨੂੰ ਵੱਢ ਦੇ।
ਆ ਮੈਂ ਵੇਖ। ਹਾਂ, ਹੁਣ ਲੋਕੀ ਐਵੇਂ ਗਰੀਬ ਬੰਦਾ ਮਰੀ ਜਾਂਦਾ ਮਰੀ ਜਾਂਦਾ, ਕੋਈ ਗਰੀਬ ਨਹੀਂ ਮਰਦਾ, ਇਹ ਤਾਂ ਗੱਲਾਂ ਹੀ ਆ ਸਭ ਯਾਰ।
ਹਾਂ ਬਿਲਕੁਲ ਬਾਈ ਬਿਲਕੁਲ ਹਨਾ, ਉਹਨਾਂ ਹੀ ਉਹ ਜਿਹਾ ਯਾਰ ਸਭ ਕੁਝ ਸਿਸਟਮ ਚੱਲੀ ਜਾਣਾ ਬਾਈ ਹਨਾ।
ਉਹਨਾਂ ਹੀ ਹੋ ਜਾ। ਹੋਰ ਚਾਹ ਪਾਣੀ ਹੋਰ?
ਮਿਹਰਬਾਨੀ ਬਾਈ ਮਿਹਰਬਾਨੀ। ਇਹਦੇ ਨਾਲ ਚੱਲ ਕਿਸਾਨਾਂ ਨੂੰ ਹੁਣ ਫਾਇਦਾ ਹੋ ਜਾਂਦਾ ਨਾ ਜਿਹਨਾਂ ਨੂੰ।
ਹਾਂ, ਹੁਣ ਉਹਨਾਂ ਨੂੰ ਫਾਇਦਾ, 3 ਮਹੀਨੇ ਘਾਟਾ ਤਾਂ ਹੁਣ 3 ਮਹੀਨੇ ਵਾਧੇ ਕਮਾਣਗੇ।
ਪਿਛਲੀ ਵਾਰੀ ਕੱਦੂ 5 ਰੁਪਈਏ ਵੀ ਰੁਲਦੇ ਰਹੇ ਆ ਬਾਈ।
ਹਾਂ, ਰੁਲਦੇ ਰਹੇ 50-50 ਦਾ ਲਫਾਫਾ ਯਾਦ ਆ
ਹਾਂ, ਤੇ ਐਤਕੀ 10 ਗੁਣਾ ਰੇਟ ਵਧਿਆ। ਪਿਛਲੀ ਵਾਰੀ ਜੇ 5 ਰੁਪਈਏ ਕੱਦੂ ਸੀ ਤੇ ਐਤਕੀ 50 ਰੁਪਈਏ ਹੋ ਗਿਆ। ਸਹੀ ਹੈ ਨਾ?
ਹੁੰਦਾ ਯਾਰ, ਵਧੀਆ ਯਾਰ, ਰੇਟ ਹੋਣਾ ਚਾਹੀਦਾ।
ਹਾਂ, ਇਹ ਬਾਈ ਟਾਈਮ ਹੁੰਦਾ ਕਿਸੇ ਵੀ ਚੀਜ਼ ਦਾ, ਕਦੇ ਰੇਟ ਉੱਪਰ ਕਦੇ ਥੱਲੇ, ਉਹ ਇਹ ਚੱਲਦਾ ਹੀ ਰਹਿਣਾ ਬਾਈ ਹਨਾ।
ਹਾਂ,
ਹੋਰ ਭਰਾ ਠੀਕ ਆ?
ਹੋਰ ਬਸ ਵਧੀਆ।
ਮਿਹਰਬਾਨੀ ਬਾਈ। ਹੋਰ ਬਾਬਾ ਜੀ ਠੀਕ ਹੈ ਜੀ?
ਹੋਰ ਆ
ਸਿੱਧਾ ਕਾਇਮ ਆਪਣੀਆਂ ਜੀ। ਹੋਰ ਸੁਣਾਓ ਕੋਈ ਗੱਲਬਾਤ ਦਰਸ਼ਕਾਂ ਨੂੰ ਨਵੀਂ ਜੀ ਤਾਜੀ ਸਾਂਝੀ ਕਰੋ।
ਨਵੀਂ ਤਾਜੀ ਕੀ ਸੁਣਾਈ ਹੁਣ ਤੈਨੂੰ?
ਕਿਹੜਾ ਪਿੰਡ ਆ ਜੀ ਆਪਣਾ?
ਕੋਠੇ ਧਾਲੀਵਾਲ।
ਕੋਠੇ ਧਾਲੀਵਾਲ ਤੋਂ ਬਾਬਾ ਜੀ। ਆਪਣੇ ਵੀ ਸਬਜ਼ੀ ਦਾ ਕੰਮ ਹੀ ਮੇਨ।
ਸਾਫ ਕੰਮ ਜੀ, ਸਰਪੰਚ ਆ ਮੈਂ। ਸਬਜ਼ੀ ਵੀ ਲਾਉਣੇ ਆ, ਆੜ੍ਹਤ ਦੀ ਦੁਕਾਨ ਵੀ ਆ।
ਠੀਕ ਠੀਕ ਆ, ਆੜ੍ਹਤ ਦੀ ਦੁਕਾਨ ਵੀ ਹੈ ਨਾਲ ਹੀ ਹਨਾ।
ਤੇ ਰੇਟ ਬਾਈ ਜੀ ਜਿਹੜੇ ਗੰਢੇ ਆ ਇਹ ਵਧਣਗੇ ਕਿ ਕਿਵੇਂ ਇੱਥੇ ਖੜੇ ਰਹਿਣਗੇ ਹੁਣ 33 ਚ?
ਗੰਢੇ ਜੀ ਕਿਵੇਂ ਰਫਤਾਰ ਚੱਲੀ ਉਹਦੀ ਵਧਣਗੇ ਥੋੜੇ ਘਣੇ ਲੱਗਦੇ ਆ, ਲੋਕ ਦੇ ਆਂਦੇ 50 ਰੁਪਏ ਦੇ ਵਿਕ ਜਾਣਗੇ।
ਥੋੜੇ ਘਣੇ ਲੱਗਦਾ। ਅੱਛਾ ਜੀ।
ਉਹ ਚੰਗਾ ਸਟਾਕ ਦਾ ਸਟੋਰ ਕਰੀ ਜਾਂਦੇ ਆ, ਮਾੜਾ ਆਈ ਜਾਂਦਾ।
ਸਬਜ਼ੀ ਦੇ ਰੇਟ ਕਦੋਂ ਕੁ ਘਟਣੇ ਸ਼ੁਰੂ ਹੋਣਗੇ ਜੀ? ਕਿਹਨਾਂ ਦਾ ਹਾਲੇ ਫੁੱਲ ਸਮਾਨਾ ਦੇਣਾ ਕੰਮ,
ਸਬਜ਼ੀ ਦੇ ਅਜੇ 2 ਮਹੀਨੇ ਤਾਈਂ
ਐਦੋਂ ਤਾਂ ਨਹੀਂ ਵੱਧਦੇ ਹੋਰ, ਇਹਦਾ ਜਮਾ ਟੌਪ।
ਅੱਧ ਦਾ ਹੋਇਆ ਪਿਆ ਹੁਣ।
ਹਾਂ, ਟੌਪ ਦੇ ਖੜੇ ਆ ਇਸ ਟਾਈਮ।
ਹੁਣ 50 ਰੁਪਏ ਕੱਦੂ ਤੋਂ ਖੀਰ ਖੀਰ ਹੋ ਜਾਊਗਾ।
ਇੱਕ ਅੱਧਾ ਮੀਂਹ ਪੈ ਗਿਆ,
ਐਦੋਂ ਤਾਂ 100 ਦਾ ਹੁਣ ਰਹਿ ਗਿਆ।
ਇੱਕ ਅੱਧਾ ਮੀਂਹ ਪੈ ਗਿਆ, ਆਈ 70-80 ਰੁਪਏ ਕਿਲੋ ਹੋ ਜਾਣਾ।
ਹਾਂ,
ਐ ਨਾ ਮੈਂ ਕਿਹੜਾ ਸਬਜ਼ੀ ਦਾ ਰੇਟ ਆ, ਪਹਿਲਾਂ ਹਾੜੀ ਰੇਟ ਦਾ ਕਾਰਨ ਸਾਰਾ ਆ।
ਅੱਛਾ ਅੱਛਾ ਜੀ।
ਹਾੜੀ ਲੇਟ ਹੋ ਗਈ, ਹਰੇਕ ਬੰਦੇ ਨੇ ਸਬਜ਼ੀ ਬੀਜਣੀ ਵੀ, ਝੋਨਾ ਨੇੜੇ ਆ ਗਿਆ, ਮੈਂ ਇੰਨੇ ਚਿਰ 'ਚ ਵੱਢੀ ਪੱਕੀ ਨਹੀਂ ਨਹੀਂ ਵਿੱਚ ਵਾਹੁਣੀ ਪੈਣੀ ਆ, ਵੀ ਮਿਹਨਤ ਕਰਨੀ ਪੈਣੀ ਆ ਤੇ ਪੱਲੇ ਕੋ ਪੈਣਾ ਨਹੀਂ, ਇਹ ਕਾਰਨ ਕਰਕੇ ਇਹ ਸਾਰਾ ਕੁਝ ਹੋ ਰਿਹਾ।
ਅਗਲੇ ਵਾਹਣ ਵੀ ਸਾਫ਼ ਕਰੀ ਜਾਂਦੇ ਹਨਾ। ਬਿਲਕੁਲ ਜੀ ਬਿਲਕੁਲ। ਇਹਨਾਂ ਦੀ ਦੁਕਾਨ ਖੜੇ ਆ ਜੀ ਧਾਲੀਵਾਲ, 6 ਨੰਬਰ ਦੁਕਾਨ ਆ ਜਾਂਦੀ ਆਪਣੀ, 6 ਨੰਬਰ ਦੁਕਾਨ ਤੇ ਖੜੇ ਆ ਵੀਰੋ।
ਹਾਂ
ਜੇ ਕੋਈ ਸਬਜ਼ੀ ਸਿੱਧੀ ਡਾਇਰੈਕਟ ਚਾਹੀਦੀ ਹੈ ਨਾ ਵਾਧੂ ਤੇ ਲੈ ਸਕਦਾ ਮੇਰਾ ਵੀਰ ਭਰਾ। ਠੀਕ ਹੈ ਜੀ, ਹੋਰ ਠੀਕ ਹੈ ਜੀ, ਚਲੋ।
ਵਧੀਆ ਜੀ।
ਹੋਰ ਬਾਈ ਕੀ ਹਾਲ ਆ ਜੀ? ਸੈੱਟਾ ਸਿੱਟਾ ਕਾਇਮ ਵਧੀਆ ਕਿ ਮੈਨੂੰ ਵਹਿਮ?
ਵਧੀਆ ਵਧੀਆ। ਔਰ ਨਾ ਨਾ, ਔਰ ਰੇਟ ਬਸ ਉਹਨੇ ਕਿ ਚੱਲੀ ਜਾਂਦੇ ਆ।
ਰੇਟ ਰੂਟ ਅੱਜ ਕਿਵੇਂ ਉਨੇ ਹੀ ਹੈ ਕਿ ਅਧਕਰ ਬਾਈ?
ਅਦਕਰ 200 ਰੁਪਏ ਕਿਲੋ।
ਅਧਕਰ ਹੋ ਗਿਆ ਬਾਈ 200 ਰੁਪਏ ਕਿਲੋ। ਤੇ ਤੁਹਾਨੂੰ ਦੱਸ ਦਈਏ ਵੀ ਅਧਕਰ ਦੀ ਕੁਆਲਿਟੀ ਚੈੱਕ ਕਰ ਲਿਆ ਕਰੋ ਜੇ ਨੇੜਿਓਂ। ਤੇ ਆ ਬਾਈ ਗਾਜਰਾਂ,
ਗਾਜਰਾਂ ਬਗੈਰ ਰੇਹ ਸਪਰੇ ਤੋਂ।
ਇਹ ਆਰਗੈਨਿਕ ਕੀ ਰੇਟ ਆ?
ਹਾਂ ਹਾਂ, ਆਰਗੈਨਿਕ 25 ਰੁਪਏ।
25 ਰੁਪਏ ਕਿਲੋ ਬਾਈ। ਬਾਈ ਇਹਦਾ ਬਿਨਾਂ ਰੇਹ ਸਪਰੇ ਤੋਂ, ਬਿਨਾਂ ਰੇਹ ਸਪਰੇ ਤੋਂ ਤਾਂ ਕਿਉਂਕਿ ਬਾਹਰੋਂ ਆਉਂਦੀਆਂ ਬਾਈ, ਆਪਣੇ ਤੁਹਾਨੂੰ ਰੇਹ ਸਪਰੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿੰਨੀ ਪੈਂਦੀ ਆ ਨਾ, ਦੱਸਣ ਦੀ ਲੋੜ ਨਹੀਂ ਗੀ।
ਹਾਂ,
ਤੇ ਆਪਾਂ ਵੀ ਬਾਈ ਤੁਹਾਨੂੰ ਦੱਸੀਏ ਵੀ 2000 ਵੀਡੀਓ ਕੀਤੀਆਂ, ਇੰਟਰਵਿਊ ਕੀਤੀਆਂ, ਬਾਈਆਂ ਨੇ ਕਹਿੰਦੇ ਆਰਗੈਨਿਕ ਖੇਤੀ ਜੇ ਤੁਸੀਂ ਮੰਨ ਕੇ ਚਲੋ ਵੇਚਣੀ ਚੀਜ਼ ਉਹਦੇ ਵਾਸਤੇ ਨਾ ਨਾ ਕਰੋ, ਆਪਦੇ ਵਾਸਤੇ ਸਬਜ਼ੀ ਜ਼ਰੂਰ ਬੀਜਿਆ ਕਰੋ ਬਾਈ। ਆਰਗੈਨਿਕ ਖੇਤੀ ਮੇਰੇ ਹਿਸਾਬ ਨਾਲ ਕਰਨੀ ਚਾਹੀਦੀ ਹੈ, ਬਾਇਓ ਖਾਦ ਜ਼ਰੂਰ ਪਾਇਆ ਕਰੋ। ਬਾਕੀ ਇੰਟਰਵਿਊ ਛੇਤੀ ਆ ਰਹੀਆਂ।
ਹਿਮਾਚਲ ਚੱਲਦਾ ਹੀ ਕੰਮ ਆਰਗੈਨਿਕ ਆ ਇੱਥੇ, ਬਗੈਰ ਰੇਹ ਸਪਰੇ ਤੋਂ ਹਿਮਾਚਲ।
ਅੱਛਾ ਜੀ।
ਸਪਰੇ ਤੋਂ ਹੁੰਦੀ।
ਉੱਥੇ ਨਹੀਂ ਕਰਦੇ।
ਹਿਮਾਚਲ ਦੇ ਵਿੱਚ ਬਾਈ ਉਹਨਾਂ ਨੇ ਆਰਗੈਨਿਕ ਖੇਤੀ ਨੂੰ ਪਹਿਲ ਦਿੱਤੀ ਆ, ਆਪਣੇ ਥੋੜਾ ਰੇਹ ਸਪਰੇ ਦਾ ਜ਼ਿਆਦਾ ਕੰਮ ਆ ਬਾਈ ਹਨਾ, ਤੇ ਇਹਨਾਂ ਨੂੰ ਘਟਾਈਏ ਆਪਾਂ ਵੱਧ ਤੋਂ ਵੱਧ ਬਾਈ, ਫੇਰ ਹੀ ਫਾਇਦਾ।
ਗੋਭੀ ਜਲਦੀ ਖਰਾਬ ਹੋ
ਹਾਂ, ਇੱਥੇ ਪੰਜਾਬ 'ਚ ਤਾਂ ਹੀ ਤਾਂ ਬਿਮਾਰੀਆਂ ਲੱਗਦੀਆਂ।
ਉਧਰਲੇ ਸਟੇਟਾਂ 'ਚ ਬਿਮਾਰੀਆਂ ਬਹੁਤ ਘੱਟ ਆ ਬਾਈ, ਹੈ ਹੀ ਨਹੀਂ ਬਾਈ, ਹੈ ਨਹੀਂ ਬਿਲਕੁਲ।
ਹੈ ਹੀ ਨਹੀਂ ਬਿਮਾਰੀ। ਸੜਕ ਤੇ ਪਏ ਰਹਿੰਦੇ।
ਤੇ ਬਾਈ ਨਾਰ ਕੀ ਕਰਤਾ ਜੀ?
1300 ਦਾ ਡੱਬਾ।
ਨਾਰ ਬਾਈ 1300 ਰੁਪਈਏ ਦਾ ਡੱਬਾ ਕਰਤਾ ਵੀਰੋ, ਤੁਹਾਨੂੰ ਦਵਾ ਦਈਏ, ਕੁਆਲਿਟੀ ਦੇਖ ਲਿਆ ਕਰੋ, ਐਨ ਸ਼ਾਨਦਾਰ ਹੀਰੇ ਵਰਗਾ ਨਾਰ ਆ ਕਹਿੰਦੇ। ਤੇ ਗਾਜਰਾਂ ਹੋ ਗਈਆਂ, ਅਦਕਰ ਹੋ ਗਏ ਬਾਈ, ਨਿੰਬੂ ਹੋ ਗਏ ਤੇ ਅਨਾਰ ਹੋ ਗਏ, ਮਸੰਮੀ ਬਾਈ
ਮੌਸਮੀ 1300 ਦਾ ਗੱਟਾ।
ਇਹ ਬਾਈ ਕਿੰਨੇ ਕਿਲੋ ਦਾ ਹੁੰਦਾ?
20 ਕਿਲੋ ਦਾ।
ਇਹ ਯਾਰ ਇੰਨੀ ਮਹਿੰਗੀ ਹੋ ਗਈ ਇਹ, 65 ਰੁਪਈਏ ਕਿਲੋ ਬਾਈ ਜਿਹੜੀ ਮਸੰਮੀ ਆ ਪੈ ਗਈ ਹੈ।
65 ਰੁਪਏ ਕਿਲੋ ਪੈ ਗਈ।
ਤੇ ਜਦੋਂ ਆਪਾਂ ਜੂਸ ਜਿਹਾ ਪੀਣ ਜਾਂਦੇ ਆ ਨਾ, ਕਹਿੰਦੇ ਯਾਰ 60 ਰੁਪਈਏ ਕਾਹਦੇ ਹੋ ਗਏ ਗਲਾਸ ਦੇ, ਹੈਂ? 60 ਰੁਪਈਏ ਕਿਲੋ ਦਾ ਮਸੰਮੀ ਹੁਣ ਅੱਧਾ ਕਿਲੋ ਪਾਈਆ ਮਸੰਮੀ ਦਾ ਪੈਂਦੀ ਪੈਂਦੀ ਹੈ, ਕਿਉਂਕਿ ਰਸ ਬਾਈ ਉਹੋ ਜਿਹਾ ਨਿਕਲਦਾ ਗਾ। ਤੇ ਬਾਕੀ ਜੇ ਘਰੇ ਕੱਢੋਗੇ ਫੇਰ, ਬਾਹਰ ਕੱਢੋਗੇ ਉਹ ਜਿਹਾ ਹਿਸਾਬ ਕਿਤਾਬ ਆ। 65 ਰੁਪਈਏ ਕਿਲੋ ਬਾਈ, ਇੱਕ ਵਾਰੀ ਕੁਆਲਿਟੀ ਵਿਖਾ ਦੀ, ਮਸੰਮੀ ਚੱਲੀ ਜਾਂਦੀ ਹੈ। ਰੇਟ ਰੂਟ ਬਾਈ ਇਹਦਾ ਘਟੂਗਾ ਕਿ
ਨਹੀਂ, ਹਜੇ ਨਹੀਂ ਘਟਦਾ ਮਹੀਨਾ।
ਮਸੰਮੀ ਦਾ?
ਨਹੀਂ।
ਮਹੀਨਾ ਨਹੀਂ ਬਾਈ ਰੇਟ ਘਟਣਾ, ਇਹੀ ਚੱਲੂਗਾ ਹਲੇ ਬਾਈ। ਠੀਕ ਆ ਭਰਾ, ਮਿਹਰਬਾਨੀ ਬਾਈ। ਹਾਂ, ਕਿਸੇ ਟਾਈਮ 650 500 ਵੀ ਰਹਿ ਜਾਂਦੀ ਹੈ ਮਸੰਮੀ, ਤੇ ਅੱਜ ਬਈ ਜਾਣੀ 1300 1400 ਰੁਪਈਏ ਮਸੰਮੀ ਆ ਜਿਹੜੀ ਚੱਲੀ ਜਾਂਦੀ ਹੈ ਬਾਈ।
ਅੰਬੀ ਅੰਬ ਪਏ ਆ ਬਾਈ। ਹੈਂ, ਆ ਗਈ ਅੰਬਾਂ ਦੀ ਤਾਂ ਵਿਖਾਈ ਕਰਾਂ ਦੀ ਅੰਬਾਂ ਦੀ ਕੁਆਲਿਟੀ। ਇਹਨਾਂ ਕੋਲੇ ਬਾਈ ਸਾਰੀ ਵੈਰਾਈਟੀ ਹੁੰਦੀ ਆ ਅੰਬਾਂ ਦੀ। ਤੋਤੇ ਵਾਲੇ ਵੀ ਆਉਂਦੇ ਆ ਕਿ ਬੰਦ ਹੋ ਗਏ ਬਾਈ?
ਤੋਤਾ ਆਂਦਾ ਜੀ।
ਉਹ ਕੀ ਰੇਟ ਆ?
ਤੋਤਾ ਵਿਕਿਆ 70 ਰੁਪਏ ਕਿਲੋ ਜੀ।
ਤੋਤਾ ਵਿਕਿਆ 70 ਰੁਪਏ ਕਿਲੋ ਤੇ ਆਹ
ਸਫੇਦਾ ਵਿਕਿਆ 140 ਰੁਪਏ ਕਿਲੋ।
ਸਫੈਦਾ ਵੀ ਕਿੰਨਾ?
140 ਰੁਪਏ ਕਿਲੋ।
ਇਹ ਕੀ ਚੱਕਰ ਆ?
ਹਾਂਜੀ। ਦਸਹਿਰੀ ਵੀ ਕੱਲੀ 40 ਰੁਪਏ ਕਿਲੋ।
ਨਹੀਂ, ਆ ਸੋਚ ਲਾ ਰੇਟ 140।
140 ਵਿਕਿਆ, 140।
140 ਰੁਪਏ ਕਿਲੋ ਬਾਈ ਰੇਟ ਦੱਸੀ ਜਾਂਦੇ ਅੰਬ ਦਾ, ਤੇ ਤੋਤਾ 70 ਰੁਪਏ ਕਿਲੋ। ਕਮਾਲ ਆ। ਬਾਕੀ ਕੁਆਲਿਟੀ ਦਾ ਫਰਕ ਹੋਣਾ ਵੀਰੋ, ਜਿਹੜਾ 140 ਰੁਪਏ ਕਿਸੇ ਗੱਲ ਨਹੀਂ ਹੋਊਗਾ 140 ਰੁਪਏ ਕਿਲੋ।
16 ਗੱਡੀਆਂ ਅੰਬ ਦੀਆਂ।
ਹੋਰ ਬਾਈ ਵੈਰਾਈਟੀ ਆ ਜੀ ਆਪਣੇ ਕੋਲੇ ਕੋਈ?
ਪਪੀਤਾ ਵਿਕਿਆ 40 ਰੁਪਏ ਕਿਲੋ ਜੀ।
ਪਪੀਤਾ ਵਿਕਿਆ ਬਾਈ 40 ਰੁਪਏ ਕਿਲੋ। ਪਪੀਤੇ ਦੀ ਕੁਆਲਿਟੀ ਵਿਖਾ ਦੀ। ਪਪੀਤਾ ਬਾਈ ਆਹ ਕੁਆਲਿਟੀ ਆ, ਵੇਖੋ ਤੁਸੀਂ ਕਿਰਾ। ਹਾਂ, ਜੇ ਸ਼ੇਕ ਸ਼ੂਕ ਐ ਗਰਮੀ ਦੇ ਵਿੱਚ ਬਰਫ਼ ਬੁਰਫ ਪਾ ਕੇ ਪਪੀਤਾ ਸ਼ੇਕ ਪੀਣਾ ਮੈਂ ਨਾ, ਬਾਹਲੇ ਫਾਇਦੇ ਆ ਇਹਦੇ ਬਾਈ। ਤੇ ਬਾਈ ਨੇ ਕੱਲ ਕਮੈਂਟ ਕੀਤਾ ਸੀ, ਕਹਿੰਦਾ ਮਸੰਮੀ ਦਾ ਬਾਈ ਜਿਹੜਾ ਗੱਟਾ ਤੁਸੀਂ ਪੁੱਛ ਕੇ ਦੱਸਣਾਗਾ। 20 ਕਿਲੋ ਦਾ ਗੱਟਾ ਹੁੰਦਾ ਵੀ ਮਸੰਮੀ ਦਾ, ਜਾਨੀ 65 ਰੁਪਏ ਕਿਲੋ ਮਸੰਮੀ ਬਾਈ ਇਸ ਟਾਈਮ ਚੱਲੀ ਜਾਂਦੀ ਆ। ਆਜੋ ਕਰਾਂ ਦੀ ਕੁਆਲਿਟੀ ਇਹਨੂੰ ਆਂਦੇ ਹਾਂ ਸੇ ਦੀ। ਕੀ ਰੇਟ ਬਹਿ ਗਏ ਇਹ? 115 ਰੁਪਏ ਕਿਲੋ ਬਾਈ ਜਿਹੜੀ ਸੇ ਚੱਲੀ ਜਾਂਦੇ। ਤੁਸੀਂ ਕੁਆਲਿਟੀ ਵੇਖ ਲਓ। ਜਿਹੜੇ ਆਲੇ ਆ ਗਏ ਬਾਈ, ਇਹ 70 ਰੁਪਏ ਕਿਲੋ ਆ ਗਿਆ ਬਾਈ। ਕੁਆਲਿਟੀ ਦਾ ਫਰਕ ਆ। ਤੇ ਉਹ ਬਾਈ ਪਰਲਾ ਉਹ ਵੀ ਇਹੋ ਸੇਮ ਹੀ ਹੈ ਨਾ? ਸੇਮ ਆ। 70 ਰੁਪਏ ਕਿਲੋ, 100 ਰੁਪਏ ਕਿਲੋ, 115 ਰੁਪਏ ਕਿਲੋ ਬਾਈ ਜਿਹੜੇ ਸੇ ਆ ਚੱਲੀ ਜਾਂਦੇ। ਬਾਕੀ ਲੀਚੀ ਦਾ ਤੇ ਅੰਬ ਦਾ ਦੱਸ ਹੀ ਦਾ, ਲੀਚੀ 100 ਰੁਪਈਆ ਤੇ ਅੰਬ ਬਾਈ 65 70 ਰੁਪਏ ਚੱਲੀ ਜਾਂਦੇ ਆ ਮਿੱਤਰੋ। ਬਾਈ ਚਾਰੀ ਅੰਬ, ਅੰਬ, ਟਮਾਟਰ, ਸਾਰਾ ਗੇੜਾ ਮੰਡੀ ਦਾ ਵੀਰੋ ਹੋ ਗਿਆ। ਤੇ ਰੇਟ ਆ ਜਿਹੜੇ ਕੋਈ ਬਾਹਲੇ ਬਦਲੇ ਨਹੀਂ ਕਿ 5 5 7 7 ਰੁਪਏ ਉੱਪਰ ਥੱਲੇ ਹੋਏ ਆ ਹਰੇਕ ਵੈਰਾਈਟੀ ਦੇ ਅੰਦਰ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਸੋਮਵਾਰ ਨੂੰ ਮਿਲਾਂਗੇ ਬਾਈ, ਕਿਉਂਕਿ ਐਤਵਾਰ ਆ, ਕੱਲ ਨੂੰ ਮੰਡੀ ਬੰਦ ਆ। ਸੋਮਵਾਰ ਨੂੰ ਤਾਜ਼ੇ ਤਾਜ਼ੇ ਰੇਟ ਵਿਖਾਵਾਂਗੇ। ਤੇ ਲਾਈਕ ਕਰ ਦਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਰ ਭਰਾ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਆ ਬਾਈ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ।